ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦੇ ਹਾਂ ਜੀ ਤੁਸੀਂ ਸਾਰੇ ਜਾਣੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਦੇ ਵਿੱਚ ਹੋਵੋਗੇ ਤੇ ਆਪਣੀ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਹੋਵੋਗੇ ਜੀ। ਸਵਾਗਤ ਹੈ ਜੀ ਤੁਹਾਡਾ ਨਵੇਂ ਬਲੌਗ ਦੇ ਵਿੱਚ। ਤੇ ਅੱਜ ਭਾਈ ਸਵੇਰੇ ਆਇਆ ਜੀ ਮੰਮੀ ਜੀ ਦਾ ਫੋਨ ਮਾਹਲਾਂ ਵਾਲਿਆਂ ਦਾ। ਜੈਸਮੀਨ ਨੂੰ ਫੋਨ ਕਰਦੇ ਹੋਣੇ। ਜੈਸਮੀਨ ਹੁਣ ਤੁਹਾਨੂੰ ਪਤਾ ਰੈਸਟ ਉੱਪਰ ਹੀ ਹੁੰਦੀ ਆ ਜ਼ਿਆਦਾਤਰ। ਇਹ ਫੋਨ ਫਿਰ ਫਲਾਈਟ ਮੋਡ ਤੇ ਲਾ ਕੇ ਸੌਂ ਜਾਂਦੀ ਆ। ਤਾਂ ਕਰਕੇ ਫਿਰ ਮੰਮੀ ਜੀ ਨੇ ਮੈਨੂੰ ਫੋਨ ਕਰਿਆ। ਮੰਮੀ ਕਹਿੰਦੇ ਵੀ ਦਿਲ ਕਰਦਾ ਰਵਿੰਦਰ, ਕਿਉਂਕਿ ਜਦੋਂ ਘਰਾਂ ਹੁੰਦਾ ਨਾ ਬੰਦਾ ਤਾਂ ਜੀ ਵੀ ਨਹੀਂ ਲੱਗਦਾ ਇਕੱਲੇ ਬੰਦੇ ਦਾ, ਖਾਸ ਕਰਕੇ ਉਹ ਬੰਦੇ ਦਾ ਜਿਹੜਾ ਫੈਮਿਲੀ ਵਿੱਚ ਰਹਿਣਾ ਹਿਲਿਆ ਵਾ, ਹਨਾ, ਐਨ ਮਤਲਬ ਘਰ ਦੇ ਵਿੱਚ ਕਹਿ ਲਓ ਵੀ ਰੌਲਾ ਰੱਪਾ ਪਈ ਜਾਂਦਾ ਹੋਵੇ ਜਿੱਥੇ, ਹਨਾ, ਰੌਣਕ ਜੀ, ਜਿਹੜੀ ਜੁਆਇੰਟ ਫੈਮਿਲੀ ਆ, ਹਨਾ, ਜਿੱਦਾਂ ਮਾਹਲਾਂ ਵਾਲਿਆਂ ਦੀ ਵੀ ਤੇ ਸਾਡੀ ਵੀ। ਤੇ ਹੁਣ ਮੰਮੀ ਰਹਿ ਗਏ ਵੇ ਆ ਜੀ ਇਕੱਲੇ, ਮਾਸੀ ਜੀ ਗਏ ਹੋਏ ਆ ਉੱਧਰ, ਰਿਸ਼ਤੇਦਾਰੀ 'ਚ ਕੋਈ ਡੈਥ ਹੋ ਗਈ ਸੀਗੀ, 4-5 ਦਿਨ ਹੋ ਗਏ ਮਾਸੀ ਜੀ ਉੱਧਰੇ ਆ। ਤੇ ਮੰਮੀ ਹੁਣ ਘਰਾਂ ਇਕੱਲੇ ਹੁੰਦੇ, ਡੈਡੀ ਵੀ ਲੰਘ ਜਾਂਦੇ ਆ, ਚਾਚਾ ਜੀ ਵੀ ਮਾਸੀ ਜੀ ਦੇ ਨਾਲੇ ਗਏ ਹੋਏ ਆ। ਤਾਂ ਕਰਕੇ ਮੰਮੀ ਸਵੇਰੇ ਥੋੜ੍ਹਾ ਜਿਹਾ ਕਰਦੇ ਤੇ ਜੀ ਫਿਕਰ। ਮੰਮੀ ਕਹਿੰਦੇ ਵੀ ਰਵਿੰਦਰ ਵੀ ਗੇੜਾ ਮਾਰ ਕੇ ਜਾਇਓ ਪੁੱਤ ਅੱਜ ਜ਼ਰੂਰ, ਜੈਸਮੀਨ ਨੂੰ ਨਾਲ ਲੈ ਕੇ ਆਈਂ। ਜੈਸਮੀਨ ਦਾ ਹੁਣ ਤੁਹਾਨੂੰ ਪਤਾ ਥੋੜ੍ਹੀ ਜਿਹੀ ਕੰਡੀਸ਼ਨ ਹੈਗੀ ਆ, ਅਸੀਂ ਪਰਹੇਜ਼ ਹੀ ਰੱਖਦੇ ਵੈਸੇ ਤਾਂ ਕਿਤੇ ਜਾਣ ਆਉਣ ਤੋਂ, ਪਰ ਹੁਣ ਜਦੋਂ ਭਾਈ ਬਜ਼ੁਰਗਾਂ ਨੇ ਆਪਣਿਆਂ ਨੇ ਬੁਲਾਇਆ ਤਾਂ ਜਾਣਾ ਪੈਣਾ, ਹਨਾ। ਕੋਈ ਗੱਲ ਨਹੀਂ, ਮੈਂ ਕਿਹਾ ਉਹ ਥੋੜ੍ਹੇ ਜਿਹੇ ਫਿਰ ਤੁਹਾਨੂੰ ਪਤਾ ਆਪ ਵੀ ਥੋੜ੍ਹੀ ਜਿਹੀ ਉਹਨਾਂ ਦੀ ਸਿਹਤ ਢਿੱਲੀ ਰਹਿੰਦੀ ਆ। ਤੇ ਲੱਡੂ ਤੂੰ ਕਾਹਤੇ ਹੱਸੀ ਜਾਂਦਾ? ਤਾਂ ਕਰਕੇ ਫਿਰ ਮੰਮੀ ਕਹਿੰਦੇ ਵੀ ਜ਼ਰੂਰ ਅੱਜ ਰਵਿੰਦਰ ਵੀ ਗੇੜਾ ਮਰਾ ਕੇ ਲੈ ਕੇ ਜਾ ਪੁੱਤ। ਮੈਂ ਕਿਹਾ ਚਲੋ ਕੋਈ ਗੱਲ ਨਹੀਂ। ਤੇ ਜ਼ਿਆਦਾ ਸਫ਼ਰ ਤਾਂ ਵੈਸੇ ਹੈ ਨਹੀਂ, ਤੁਹਾਨੂੰ ਪਤਾ ਹੀ ਹੈ, 5 ਮਿੰਟ ਦਾ ਰਸਤਾ ਹੈ ਤੇ ਹੌਲੀ ਹੌਲੀ ਸਾਫ਼ ਰਸਤੇ ਵਿੱਚ ਨੂੰ ਗੱਡੀ ਲੈ ਜਾਣੀ ਆਪਾਂ ਨੇ। ਤੇ ਹੁਣ ਜਾਣਾ ਜੀ ਮਾਹਲਾਂ। ਮੈਡਮ ਇੱਧਰ ਠਾਲ ਕੇ ਮੈਂ ਦੁੱਧ ਤੋਂ ਆਇਆ ਤਾਂ, ਹਨਾ, ਛੋਟਾ ਹੀ ਪਰਨਾ ਹੁਣ ਦੁਬਾਰਾ ਬੰਨ੍ਹਿਆ ਆਣ ਕੇ, ਸਵੇਰੇ ਥੋੜ੍ਹਾ ਕਾਹਲੀ ਕਾਹਲੀ 'ਚ ਬੰਨ੍ਹ ਗਿਆ ਤਾਂ। ਤੇ ਹੁਣ ਆਪਣਾ ਚੱਲੇ ਆ ਜੀ ਮਾਹਲਾਂ ਨੂੰ। ਇੱਧਰ ਬੈਠੇ ਆ ਘਰ ਦੇ, ਮਿਲੋ ਜੀ ਫਿਰ ਇੱਧਰ। ਇਹ ਲਓ ਜੀ ਇੱਧਰ ਲੱਡੂ ਨੂੰ ਸਾਡੇ ਨੂੰ ਪਹਿਲਾਂ ਤਾਂ। ਮੈਂ ਕਹਿੰਦੀ ਮੈਂ ਨਹੀਂ ਸਤਿ ਸ੍ਰੀ ਅਕਾਲ ਬੁਲਾਉਣੀ। ਕਾਹਤੇ ਨਹੀਂ ਬੁਲਾਉਣੀ ਤੈਂ? ਕਾਹਤੇ ਨਹੀਂ ਬੁਲਾਉਣੀ ਸਤਿ ਸ੍ਰੀ ਅਕਾਲ? ਇੱਧਰ ਦੇਖ ਉੱਪਰ। ਕਾਹਤੇ ਨਹੀਂ ਬੁਲਾਉਣੀ ਸਤਿ ਸ੍ਰੀ ਅਕਾਲ? ਇੰਨਾ ਉੱਪਰ ਦੇਖ, ਤੈਨੂੰ ਇੰਨਾ ਉੱਪਰ ਦੇਖ, ਹੈਂ? ਸਤਿ ਸ਼੍ਰੀ ਅਕਾਲ ਬੁਲਾ ਦੇ ਪੁੱਤ। ਹਾਂ, ਇੱਕ ਵਾਰ ਫੇਰ ਬੁਲਾ ਦੇ। ਮੰਨ ਗਈ ਭਾਈ, ਮੰਨ ਗਈ, ਸ਼ੁਕਰ। ਸੈੱਲ? ਫਿਰ ਕਾਹਤੇ ਕੱਢਿਆ ਉਹਦੇ ਵਿੱਚ ਤੇ? ਰਿਮੋਟ ਵਿੱਚ ਪਾ।
ਕਿੱਥੇ ਮਾਊ?
ਮਾਊ ਕਿੱਥੇ ਆ? ਹੈਂ?
ਕਿੱਥੇ ਗਿਆ? ਬਾਹਰ ਗਿਆ।
ਬੋਲਦੀ ਕਿੰਨੀ ਸੋਹਣੀ ਲੱਗਦੀ, ਹੋ ਗਿਆ।
ਲੱਡੂ ਸਾਡਾ ਹੁਣ ਬੋਲਣ ਲੱਗ ਗਿਆ ਜੀ ਥੋੜਾ ਥੋੜਾ।
ਕਿੱਥੇ ਗਿਆ ਪੁੱਤ ਮਾਮੂ, ਕਿੱਥੇ ਗਿਆ? ਬਾਹਰ।
ਬਾਹਰ ਗਿਆ।
ਕਿਹਨੇ ਕੱਢਿਆ ਬਾਹਰ?
ਕਿੰਨਾ ਵੱਡਾ ਥਾ?
ਓ
ਨੋ।
ਹੈ,
ਤੋਤਾ। ਅੱਛਾ
ਕਿਹਨੇ ਕੱਢਿਆ ਬਾਹਰ?
ਅੱਛਾ, ਮੇਰੀ ਗੱਲ ਸੁਣ, ਮੇਰੀ ਗੱਲ ਤਾਂ ਸੁਣ।
ਇੱਥੇ ਲੜ ਕੇ ਤੋਤਾ।
ਉਹ ਤਾਂ ਠੀਕ ਹੈ, ਪੱਪ ਤਾਂ ਕਰਦੇ ਇੱਕ ਹੁਣ। ਕਰ ਦੇ, ਉਹ ਕਰ ਦੇ ਮੇਰਾ ਪੁੱਤ, ਉਹ ਕਰ ਦੇ ਯਾਰ।
ਕਬਾਛ।
ਐਂ ਕਰ ਦੇ ਪੁੱਤ, ਦੂਰ ਤੇ ਦੂਰ, ਐਂ ਕਰ ਦੇ, ਐਂ ਕਰ ਦੇ।
ਆ ਫਲੈਂਕ ਕਿਸ ਕਰ ਦੇ, ਕਰ ਦੇ,
ਦੂਰ ਤੇ ਹੀ ਕਰਦੇ।
ਕਰ ਦੇ,
ਆ ਰੱਖ, ਆ ਰੱਖ, ਦੂਏ ਹੱਥ ਕਾ ਕਰ, ਦੂਏ ਹੱਥ ਕਾ, ਦੂਏ ਹੱਥ ਕਾ ਕਰ,
ਮਾਰਦੀ ਆ।
ਕਰ ਦੇ ਪੁੱਤ। ਮੈਂ ਫਿਰ ਮਾਲਾ ਨੂੰ ਨਹੀਂ ਲੈ ਕੇ ਜਾਣੀ।
ਐਂ ਕਰ।
ਜਾਣਾ ਮਾਲਾ ਨੂੰ? ਮੈਂ ਚੱਲਿਆ ਮਾਲਾ ਨੂੰ।
ਅੱਜ ਨਹੀਂ ਜਾਣਾ, ਅੱਜ ਨਹੀਂ ਜਾਣਾ।
ਜਾਣਾ, ਮੈਂ ਚੱਲਿਆ।
ਦੋਨੋਂ ਉਹਨੂੰ ਨੇ
ਉਹ ਕੱਦੂ
ਓਏ
ਗੰਦਾ ਬੱਚਾ, ਰਹਿਣ ਦੇ, ਤੇ ਨਹੀਂ ਸਤਿ ਸ੍ਰੀ ਅਕਾਲ ਬੁਲਵਾਉਣੀ ਅਸੀਂ, ਇਹਨੂੰ ਬੁਲਾਉਣਾ ਹੀ ਨਹੀਂ ਮੈਂ ਅੱਜ।
ਸੁਣਦਾ ਨਹੀਂ ਹੈਗਾ। ਬੁਲਾਈ ਨਾ ਹੁਣ ਤੂੰ, ਬੁਲਾਈ ਨਾ, ਪੱਪ ਨਾ ਕਰੀ ਹੁਣ, ਕਰੀ ਨਾ ਪੱਪ, ਬਸ ਰਹਿਣ ਦੋ ਇਹਦੇ, ਪੱਪ ਨਹੀਂ ਕਰਾਉਣੀ ਅਸੀਂ, ਪੱਪ ਵੀ ਨਹੀਂ ਕਰਾਉਣੀ, ਕਰਾਉਣੀ ਨਹੀਂ ਹੈਗੀ।
ਮੈਂ ਹਾਂ, ਅਸੀਂ ਪੱਪ ਵੀ ਨਹੀਂ ਕਰਾਣੀ, ਪੱਪ ਵੀ ਨਾ ਕਰੀ ਤੂੰ। ਇਹ ਦੂਏ ਪਾਸੇ ਨੂੰ ਚੱਲਦੀ ਹੁਣ, ਇਹਨੂੰ ਜੇ ਕਹੋ ਨਾ ਨਹੀਂ ਕਰਾਉਣੀ ਫੇਰ ਕਰਦੀ।
ਨਹੀਂ ਕਰ,
ਪੱਪ ਕਰ ਇੱਕ।
ਐ ਵੀ ਨਾ ਕਰੀ ਹੁਣ, ਐ ਵੀ ਨਾ ਕਰੀ, ਦੇਖੀ ਓਏ ਆ ਦੇਖ,
ਐਂ ਵੀ ਨਹੀਂ ਕਰਾਉਣਾ ਇਹ ਤੇ, ਐਂ ਵੀ ਨਹੀਂ ਕਰਾਉਣਾ ਇਹ ਤੇ ਨਾ, ਅਸੀਂ ਨਹੀਂ ਕਰਾਉਣਾ।
ਕਰੀ ਨਾ ਹੁਣ, ਕਰੀ ਨਾ।
ਬੱਟਾ ਜਾ ਉਲਟ ਹੈ ਨਾ ਕਰ ਫਿਰ।
ਕਰਦੀ ਹੈ
ਮਿਲੋ ਜੀ ਇੱਧਰ ਬਾਈ ਫੈਮਿਲੀ ਨੂੰ। ਹਾਂਜੀ ਮੈਡਮ ਜੀ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਹਾਂਜੀ ਵੀ ਢਿੱਲੀ ਜੀ ਬੈਠੀ ਹੈ, ਨਾਲੇ ਮੈਂ ਮੰਮੀ ਨੂੰ ਮੈਂ ਮਿਲਾਉਣ ਲਈ ਚੱਲਿਆ।
ਯਾਰ ਪਤਾ ਕਿਆ, ਇੱਕ ਤਾਂ ਮੇਰਾ ਸਰੀਰ ਵੀ ਨਹੀਂ ਸਾਥ ਦੇ ਰਿਹਾ ਹਨਾ।
ਹੂੰ
ਕੁਛ ਪਤਾ ਕਿਆ ਗੱਲ ਹੈ, ਤੁਹਾਨੂੰ ਮੈਂ ਦੱਸਾਂ, ਸਾਡੀ ਮਾਸੀ ਵੀ ਨਹੀਂ ਹੈਗੀ।
ਹੂੰ ਹਾਂ
ਮਾਸੀ ਦੀ ਵੀ ਬਹੁਤ ਯਾਦ ਆਉਂਦੀ ਆ। ਹੁਣ ਮਾਸੀ ਫਸੀ ਹੋਈ ਆ ਘਰੇ।
ਹਾਂ,
ਕਿਆ ਦੁੱਖ 'ਚ ਬੰਦੇ ਦਾ ਪਤਾ ਲੱਗਦਾ ਹੁੰਦਾ ਨਾ, ਜੇ ਦੁੱਖ 'ਚ ਖੜਦਾ ਤਾਂ ਮੈਂ ਕਹਿੰਦੀ ਆ ਵੀ ਉੱਥੇ ਮਾਮੀ ਜੀ ਕਰਕੇ ਮਾਸੀ ਗਏ ਹੋਏ ਆ, ਮਜਬੂਰੀ ਹੋ ਗਈ।
ਨਹੀਂ ਫਸੇ, ਹਾਂ ਪਤਾ ਗੱਲ ਕਿਆ, ਹਾਂ ਮਜਬੂਰੀ ਹੋ ਗਈ ਵੀ ਆ।
ਕੋਈ ਨਾ, ਦੁੱਖ 'ਚ ਤਾਂ ਹੀ ਮੈਂ ਕਿਹਾ ਵੀ ਦੁੱਖ 'ਚ ਪਤਾ ਲੱਗਦਾ ਹੁੰਦਾ ਹਨਾ।
ਹੂੰ ਬਿਲਕੁਲ ਬਿਲਕੁਲ, ਹਾਂ।
ਮੈਂ ਉਹ ਕਿੱਥੋਂ ਦੱਸਾਂ, ਮੇਰੇ 3-4 ਦਿਨ ਹੋ ਗਏ ਮਾਸੀ ਨਾਲ ਗੱਲ ਵੀ ਨਹੀਂ ਹੋਈ।
ਹੂੰ
ਉਹ ਵੀ ਮੈਨੂੰ ਹੋਇਆ ਵਾ ਨਹੀਂ, ਮੈਨੂੰ ਕਹਿੰਦੀ ਆ ਸਭ ਕੁਛ ਛੱਡ, ਪਹਿਲਾਂ ਦੱਸ ਤੂੰ ਠੀਕ ਹੈ? ਬਸ ਅੰਨਾ ਹੀ ਬਹੁਤ ਜਾਨ ਦੀ ਪੈ ਜਾਂਦੀ ਹੈ ਵੀ ਮਾਸੀ ਨੇ ਪੁੱਛ ਲਿਆ ਬਸ ਠੀਕ ਹੈ, ਹੋਰ ਕੁਛ ਨਹੀਂ।
ਹੂੰ ਹੂੰ
ਫਿਰ ਥੋੜੇ ਦਿਨਾਂ ਤੱਕ ਮਾਮਾ ਜੀ ਨੇ ਵੀ ਆ ਜਾਣਾ, ਦੇਖ ਲਓ ਉਹਨਾਂ ਨੂੰ, ਦੇਖ ਲਓ।
ਹੂੰ ਨੂਰੂ ਚੁੱਪ ਪੁੱਤ।
ਮਾਂ ਵੀ ਤੋਰਤੀ, ਭਰਜਾਈ ਵੀ ਤੋਰਤੀ, ਉਹ ਕਿੱਦਾਂ ਆਉਂਗੇ ਜਿਗਰਾ ਕਰਕੇ।
ਹੂੰ
ਇੱਕ ਗੱਲ ਹੈ ਸੋਚਣ ਦੀ ਹੈਨਾ ਭਾਈ, ਤਾਂ ਨਾ ਦੇ ਮੈਂ ਹੁਣ ਕੁਛ ਨਹੀਂ ਕਹਿ ਸਕਦੀ ਤੁਹਾਨੂੰ ਕਿਆ ਕਰਾਂ।
ਹੂੰ ਹੂੰ ਨਹੀਂ ਤਾਂ ਚਲੋ।
ਫਿਰ ਮੰਮੀ ਵੀ ਕੁਛ ਤਾਂ ਹੀ ਬਿਮਾਰ ਹੋਏ ਹੋਏ ਆ ਪਿੱਛੇ ਤੇ, ਥੋੜੀ ਜਿਹੀ ਟੈਨਸ਼ਨ ਲੈ ਲਈ, ਕੁਛ ਘਰ ਵੀ ਖਾਲੀ ਹੋ ਪਿਆ ਏ, ਆਹ ਗੱਲ ਆ।
ਹੂੰ ਹੂੰ ਉਹੀ ਗੱਲ ਆ ਨਾ, ਕੱਲਾ ਬੰਦਾ
ਹਾਂ
ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਇਕੱਲੇ ਬੰਦੇ ਦੀ ਰੂਹ ਵੀ ਨਹੀਂ ਲੱਗਦੀ ਭਾਈ।
ਰੂਹ ਨਹੀਂ ਲੱਗਦੀ ਹੁਣ, ਉਹੀ ਗੱਲ ਆ ਮੰਮੀ।
ਹਾਂ, ਐ ਹੁੰਦਾ ਵੀ ਅਗਲਾ ਇੱਕ ਦੋ, ਚਾਹੇ ਨਿਆਣਾ ਹੀ ਹੋਵੇ ਕੋਈ ਨਾ, ਫਿਰ ਵੀ ਰੌਣਕ ਲੱਗੀ ਰਹਿੰਦੀ ਹੈ। ਵੀ ਹੁਣ ਘਰ ਨਾ ਤਾਂ ਸ਼ੁਭ ਹੈ, ਕਰਨ ਵੀ ਹੁਣ ਸੋਝੀ ਵਾਲਾ ਕਰਨ ਵੀ ਸਕੂਲ ਗਿਆ ਵਾ ਹੁਣ।
ਹਾਂ ਇਹ ਵੀ ਗੱਲ ਆ। ਹਾਂ
ਹਾਂ,
ਕਰਨ ਵੀ ਸਕੂਲ ਗਿਆ ਵਾ।
ਹਾਂ, ਉਹਦੇ ਕਰਕੇ।
ਉਹ ਵੀ ਚੱਲ ਉਹ ਆ ਕੇ ਉਹਨੇ ਵੀ ਟੀਵੀ ਫੋਨ ਦੇਖ ਲੈਣਾ ਕਰਨ ਨੇ ਵੀ, ਉਹ ਵੀ ਕੋਈ ਗੱਲ ਨਹੀਂ ਹੈਗੀ।
ਹਾਂ, ਉਹ ਵੀ ਗੱਲ।
ਹੁਣ ਪਾਪਾ ਵੀ ਇੰਨਾ ਟਾਈਮ ਨਹੀਂ ਰਹਿੰਦੇ ਹੈਗੇ, ਕਰੇ ਕਿਆ ਬੰਦਾ ਹੁਣ।
ਹੂੰ ਹੂੰ ਉਹੀ ਤਾਂ ਹੈ।
ਉਹ ਆਪ ਵੀ ਬਹੁਤ ਘੱਟ ਫੋਨ ਫੋਨ ਦੇਖ ਕੇ ਰਾਜੀ ਹੈ, ਟੀਵੀ ਦੇਖ ਕੇ ਰਾਜੀ ਹੈ।
ਪਰ ਆਪੇ ਬੰਦੇ ਨੂੰ ਯਾਦ ਆਉਂਦੀ ਹੈ ਵੀ ਚੱਲ ਕੋਈ ਨਾ ਕੋਈ ਮਿਲ ਜਾਂਦੀ ਆ ਕੇ, ਚੱਲ ਮਿਲਿਆ ਜਾ ਕੇ ਭਾਈ।
ਬਿਲਕੁਲ ਬਿਲਕੁਲ।
ਹੋਰ ਕਿਆ, ਪਤਾ ਤਾਂ ਹੈਗਾ ਉਹਨਾਂ ਨੂੰ ਮੇਰਾ ਮਨ ਉਹ। ਮੈਂ ਕਿਹਾ ਮੰਮੀ ਮੇਰਾ ਸਰੀਰ ਠੀਕ ਜਿਹਾ ਨਹੀਂ ਹੈਗਾ। ਮੰਮੀ ਕਹਿੰਦੇ 3-4 ਦਿਨ ਪਹਿਲਾਂ ਮੈਨੂੰ ਕਹਿੰਦੇ ਤੇ ਵੀ ਮੇਰਾ ਦਿਲ ਜਿਹਾ ਘਬਰਾਉਂਦਾ ਵੀ ਤੂੰ ਆ। ਮੈਂ ਮੰਮੀ ਮੇਰਾ ਸਰੀਰ ਠੀਕ, ਕਹਿੰਦੇ ਚੱਲ ਫੇਰ ਆ ਜੀ। ਫੇਰ ਅੱਜ ਮੈਂ ਸੁੱਤੀ ਪਈ ਹੋਣੀ, ਫਿਰ ਤੁਹਾਨੂੰ ਫੋਨ ਆਇਆ ਹੋਣਾ, ਮੈਂ ਤਾਂ ਸਵਿਚ ਆਫ ਕਰ ਲੈਂਦੀ ਫੋਨ, ਕੋਈ ਤੰਗ ਹੋਈ
ਮੈਨੂੰ ਫੋਨ ਆਇਆ ਤਾਂ ਸਵੇਰੇ, ਮੈਂ ਕਿਹਾ ਕੋਈ ਗੱਲ ਨਹੀਂ ਮੰਮੀ, ਚੱਲ ਮੈਂ ਲੈ ਕੇ ਆਉਂਗਾ ਅੱਜ, ਤਾਂ ਹੁਣ ਜਾਣਾ ਪੈਣਾ। ਤੇ ਲੱਡੂ ਤੂੰ ਜਾਣਾ ਸਾਡੇ ਨਾਲ? ਚੱਲ।
ਇਹ ਮਾਲਾ ਨੂੰ ਚੱਲੇ ਆ।
ਚੱਲ ਮੇਰਾ ਪੁੱਤ।
ਤੈਂ ਵੀ ਜਾਣਾ?
ਜਾਣਾ ਹੈ?
ਨਹੀਂ।
ਕਦੇ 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 ਨਹੀਂ ਮੈਂ ਜਾਣਾ, ਕਦੇ ਕਦੇ ਨਹੀਂ ਮੈਂ ਨਹੀਂ ਜਾਣਾ। ਗੰਦਾ ਗਿਰ ਗਿਆ।
ਮੈਂ ਗਿਰ ਗਿਆ।
ਲਾਵਾਂ ਵੀ ਤੇਰੇ ਦੋ, ਆਹ ਆ ਦੇ ਕਿੱਡਾ ਬੜਾ ਥੱਪੜ ਲਾਵਾਂ ਦੋ।
ਨਹੀਂ ਚਾਚੂ, ਕਿ ਮੈਂ ਸੋਹਣਾ ਏ ਤੇਰੇ ਲੱਡੂ ਪੁੱਤ ਹੈ।
ਇਹ ਇਹ ਇੱਥੇ ਹੀ ਲੱਗਣਾ।
ਕਿ ਮੈਂ ਤੇਰੇ ਲੱਡੂ ਨਾ ਭਾਈ ਨਾ।
ਉਹ ਨਹੀਂ, ਇਹ ਤਾਂ ਪੰਗਾ ਹੀ ਪੈ ਗਿਆ।
ਹੱਥ ਜੀ ਪਿਆਰ ਨਾਲ ਮਾਰਿਆ ਜਾਣ ਕੇ ਇੱਕ
ਪੰਪ ਕਰ ਦੇ ਇੱਕ।
ਨਾ ਕਿਆ ਨਾ।
ਕੱਦੂ ਜਿਹਾ। ਚਲੋ ਫੇਰ ਹੁਣ ਮਿਲਦੇ ਆ ਜੀ ਤੁਹਾਨੂੰ ਮਾਲਾਂ ਜਾ ਕੇ।
ਲੈ।
ਆਓ ਜੀ ਇੱਧਰ ਸਾਡੀਆਂ ਗੰਗੌਰਾਂ ਭਾਈ ਹੈ, ਆ ਥੋੜੀਆਂ ਜਿਹੀਆਂ ਨਾ ਕੱਲ ਚੂਹੇ ਨੇ ਟੁੱਕਤੀਆਂ ਜੀ, ਤਾਂ ਕਰਕੇ ਇਹ ਹੁਣ ਇੱਥੇ ਫਰਿੱਜ ਕੋਲ ਰੱਖੀਆਂ ਸੀ ਲਿਆਣ ਕੇ ਅੰਦਰ। ਉਦਾਂ ਗੰਗੌਰਾਂ ਬਾਈ ਜੰਮੀਆਂ ਬਹੁਤ ਸੋਹਣੀਆਂ, ਦੇਖੋ ਐਨ ਹੈ ਇੱਕ ਨੰਬਰ ਜੰਮੀਆਂ। ਆ ਚੂਹੇ ਨੇ ਹੀ ਥੋੜਾ ਜਿਹਾ ਕੰਮ ਖਰਾਬ ਕਰਤਾ ਤੇ ਬਾਕੀ ਤਾਂ ਬਾਕੀ ਤਾਂ ਐਨ ਓਕੇ ਆ ਜੀ ਰਿਪੋਰਟ, ਦੇਖ ਸਕਦੇ ਆ ਤੁਸੀਂ ਐਨ।
ਚਾਬੀ ਦੋ ਜਾਨੂੰ ਮੈਨੂੰ।
ਦੇਖੋ ਗੰਗੌਰ ਹਾਂ, ਆ ਛੋਟੇ ਇਹਦੇ ਚ ਦਸਹਿਰਾ ਕਹਿੰਦੇ ਤੇ ਦਸਹਿਰਾ ਬੀਜਿਆ, ਇਹ ਵੀ ਵਧੀਆ ਹੈ ਐਨ। ਤੇ ਇਹ ਥੋੜਾ ਜਿਹਾ ਵੈਸੇ ਇਹਦੇ ਮੁਕਾਬਲੇ ਘੱਟ ਆ, ਆਹ ਥੋੜੀਆਂ ਜ਼ਿਆਦਾ ਐ ਖਿਲਰਵੀਆਂ ਜਿਹੀਆਂ ਆਹ, ਇਹ ਵੀ ਚਲੋ ਠੀਕ ਹੀ ਆ। ਤੇ ਇੱਧਰ ਮੈਡਮ ਨੇ ਭਾਈ ਗੱਡੀ ਕਰਤੀ ਸਟਾਰਟ, ਇਹਦੀ ਬੈਲਟ ਪਾਉਣ ਵਾਲੀ ਹੋ ਗਈ ਗੱਡੀ ਦੀ ਨਾ, ਏਸੀ ਵਾਲੀ। ਏਸੀ ਬੰਦ ਕਰ ਦੇ ਜੈਸਮੀਨ ਥੋੜਾ ਜਿਹਾ। ਏਸੀ ਵਾਲੀ ਬੈਲਟ ਲੱਗੀ ਆਵਾਜ਼ ਕਰਨ, ਉਹ ਹੁਣ ਪਵਾ ਕੇ ਲੈ ਕੇ ਆਉਂਗਾ। ਏਸੀ ਵਾਲੀ ਬੈਲਟ ਜਦੋਂ ਸਟਾਰਟ ਕਰਦੀ ਨਾ ਫਿਰ ਬਹੁਤ ਆਵਾਜ਼ ਕਰਦੀ, ਥੋੜੀ ਦੇਰ ਚੱਲ ਕੇ ਫਿਰ ਠੀਕ ਹੋ ਜਾਂਦੀ ਆ।
ਕਾਲੇ ਜਿਹੇ ਦਾਣੇ ਆ ਕੱਢੋ ਕੱਢੋ ਬਾਹਰ
ਕਿਆ ਵਾ ਭਾਈ?
ਬੈਠ ਕੇ ਮੁਰਗੇ ਵਾਂਗੂ ਪਹਿਲਾਂ ਠੁੰਗਾ ਮਾਰੋ।
ਕਾ ਕਿਆ ਹੋ ਗਿਆ ਜੀ?
ਫੇਰ ਪਿਆ ਹੋਣਾ ਮੱਕੀ ਦਾ ਆਟਾ।
ਮੱਕੀ ਦੇ ਕਾਲੇ ਦਾਣੇ ਆ।
ਅੱਛਾ ਜੀ।
ਮੈਂ ਕਿਹਾ ਉਹ ਬਾਹਰ ਸਾਫ਼ ਕਰੋ ਉਹਨੂੰ, ਤਾਂ ਫਿਰ ਆਉਣੀ ਵਿੱਚ ਕਾਲੇ ਕਾਲਸ ਵਾਲੇ ਦਾਣੇ ਹੋ ਜਾਣ, ਉਹ ਕੱਢਣੇ ਬਣੇ
ਹਾਂ ਹਾਂ, ਆਉ ਤਾਂ ਕੱਢੇ ਹੋਣੇ ਆ। ਚਲੋ
2-2 ਕਿਲੋ ਸਾਰਿਆਂ ਨੂੰ ਫੜਾ ਦੋ।
ਲਿਆ ਹੁਣ। ਨਾਲੇ ਮੈਂ ਜੁੱਤੀ ਲਿਆ ਮੈਂ ਵਿਆਹ ਵਾਲੀ, ਪੈਸੇ ਪੂਸੇ ਦੇ ਦੇ।
ਆ ਜੁੱਤੀ ਹੁਣ ਤੁਹਾਨੂੰ ਮੈਂ ਨਾਲ ਜਾ ਕੇ
ਲੈ, ਨਾਲ ਜਾ ਕੇ ਨਹੀਂ ਲੈ ਆਉਣੀ ਹੈਗੀ ਤੇ ਜਨਮ ਤਾਂ।
ਸ਼ਾਮ ਨੂੰ ਦਵਾ ਕੇ ਲਿਆਉਂਗਾ ਤੁਹਾਨੂੰ ਜੁੱਤੀ।
ਅੱਛਾ, ਚੱਲ ਠੀਕ ਆ।
ਹਾਂ, ਸ਼ਾਮ ਨੂੰ ਐਨ ਵਧੀਆ ਗਰਗਾਬੀ ਕਿਆ ਕਹਿੰਦੇ ਹੁੰਦੇ ਆ,
ਮੈਂ ਤਾਂ ਦੂਈ ਲਿਆਉਣੀ ਕੁਰਮ ਦੀ, ਕਾਲੇ ਕੁਰਮ ਦੀ।
ਕੁਰਮ ਦੀ। ਚੱਲ
ਪਾਪਾ ਜੀ ਖੁੰਡਾ ਵੀ ਲਿਆਇਓ, ਆਏ ਤੁਰਦੇ ਜਾਇਓ ਫਿਰ, ਆਏ ਤੁਰਦੇ ਜਾਇਓ ਪਾਪਾ ਜੀ ਫਿਰ ਮੁੱਛਾਂ ਨੂੰ ਬਟੇ ਲੈ ਕੇ।
ਹਾਂ, ਖੁੰਡਾ ਵੀ ਲਿਆਉਣਾ ਕਾਲਾ ਕੁਰਮ।
ਖੁੰਡਾ ਤਾਂ ਪਾਪਾ ਜੀ ਕੋਲ ਹੁੰਦਾ ਤਾਂ ਮੈਨੂੰ ਲੱਗਦਾ ਝੱਲੀਆਂ ਵਾਲੇ ਲੈ ਗਏ ਤੇ ਝੱਲੀਆਂ ਵਾਲਾ ਜੀਜਾ ਲੈ ਗਿਆ ਤਾਂ ਕਹਿੰਦਾ ਖੁੰਡਾ ਖੁੰਡਾ ਬਹੁਤ ਵਧੀਆ ਤਾਂ ਉਹ ਐਨ ਕੋਕੇ ਜੜੇ ਵੇ ਤੇ ਪੂਰੇ।
ਪਿਆ ਬੱਲਾ ਬੱਲੇ ਕੋਲ ਆ। ਉਹ ਬਹਾਨੇ ਕਾ ਲੈ ਗਿਆ।
ਚੱਲ ਹਾਂ
ਚੱਲ
ਮੈਂ ਚੱਕ ਲਿਆਉਣਾ ਹੁਣ, ਮੈਂ ਕਹਣਾ ਮੈਂ ਬੁੜਾ ਹੋ ਗਿਆ ਯਾਰ।
ਹੁਣ ਮੈਨੂੰ ਚਾਹੀਦਾ ਤੂੰ ਜਵਾਨ ਆ ਭਾਈ।
ਮੈਂ ਹਾਂ, ਮੈਂ ਕਹਣਾ ਮੈਨੂੰ ਹੁਣ ਲੋੜ ਪੈਣੀ ਇਹਦੀ।
ਹਾਂ, ਕੋਈ ਨਾ ਨਵਾਂ ਲਿਆਉਂਗੇ, ਕੋਈ ਗੱਲ ਨੀ।
ਹਾਂ,
ਲਓ ਜੀ, ਪਹੁੰਚ ਗਏ ਮਾਲਾਂ, ਚਾਹ ਆ ਗਈ ਗਰਮਾ ਗਰਮ।
ਦੋਹੇ ਚਾਹ ਦੇ ਅਮਲੀ ਬੈਠੇ ਨੇ।
ਮਿਲੋ ਜੀ ਇੱਧਰ ਮੰਮੀ ਜੀ ਨੂੰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ ਜੀ। ਬਹੁਤ ਬਹੁਤ ਧੰਨਵਾਦ ਰਵਿੰਦਰ ਤੇਰਾ, ਜਿਹੜਾ ਤੂੰ ਟਾਈਮ ਕੱਢ ਕੇ ਦਰਸ਼ਨ ਦਿੱਤੇ।
ਉਹ ਨਹੀਂ ਨਹੀਂ ਜੀ, ਮੇਰਾ ਉਹ ਨਹੀਂ ਨਹੀਂ ਜੀ, ਕਾਹਦਾ ਧੰਨਵਾਦ, ਹੱਦ ਹੋ ਗਈ ਜੀ।
ਹਾਂ।
ਨਿਆਣੇ ਦਾ ਮਾਂ ਬਾਪ ਵਾਸਤੇ ਹਾਜ਼ਰ ਹੀ ਹੁੰਦੇ ਆ ਜੀ। ਹਾਂਜੀ ਹਾਂ, ਬਿਲਕੁਲ ਜੀ।
ਹਾਂ, ਇਹ ਤਾਂ ਗੱਲ ਹੈਗੀ ਆ। ਚੱਲ ਕੋਈ ਨਾ, ਮੇਰਾ ਵੈਸੇ ਦਿਲ ਕਰਦਾ ਤਾ ਜੈਸਮੀਨ ਨੂੰ ਮਿਲਣੇ ਨੂੰ।
ਹੂੰ। ਹਾਂਜੀ।
ਬਈ ਫਿਰ ਪਾਪਾ ਤੇਰੇ ਕਹਿੰਦੇ ਵੀ ਤੇ ਚੱਲ ਉੱਥੇ ਜਾ ਆਉਂਦੇ ਆ। ਮੈਂ ਕਿਹਾ ਨਹੀਂ ਬਈ, ਆਏ ਹੋਇਆ ਵਾ ਵੀ ਜੈਸਮੀਨ ਉਰੀ ਆਵੇ ਜੇ ਵੀ ਮਨ ਚਲੋ ਕਿਹੜੇ ਬਹੁਤ ਦੂਰ ਆ।
ਹਾਂਜੀ। ਬਿਲਕੁਲ ਬਿਲਕੁਲ, ਹੈ ਵੀ ਨੇੜੇ ਹੀ ਆ। ਚਲੋ ਆਏ ਆ ਵੀ ਥੋੜ੍ਹਾ ਜਿਹਾ ਹੁਣ ਫੇਰ ਰਸਤੇ ਸਾਫ਼ ਨੂੰ ਘੁਮਾ ਲਈ ਤੀ ਅਸੀਂ ਗੱਡੀ ਜੀ। ਹੂੰ।
ਹਾਂ, ਮੈਂ ਵੀ ਉਹੀ ਤਾਂ ਹੀ ਕਿਹਾ, ਜੇ ਤਾਂ ਦੂਰ ਦਾ ਸਫ਼ਰ ਹੋਵੇ ਬੰਦਾ ਆਪੇ ਨਹੀਂ ਕਹਿੰਦਾ ਹੈਗਾ, ਆਪੇ ਚੱਲ ਹੋ ਜਾਂਦਾ।
ਥੋੜ੍ਹਾ ਜਿਹਾ ਰਸਤੇ ਦਾ। ਹਾਂਜੀ ਹਾਂ ਹਾਂ, ਪੰਜ ਚੱਲ ਜਾਂਦਾ ਜੀ।
ਨੇੜੇ ਕਰਕੇ ਚੱਲ ਥੋੜਾ ਜਿਹਾ ਚੱਲ ਜਾਂਦਾ ਵੀ ਚੱਲ ਕੋਈ ਗੱਲ ਨਹੀਂ ਹਨਾ, ਜਾਏ ਆਉਂਦੇ ਆ ਥੋੜਾ ਜਿਹਾ।
ਹੂੰ, ਬਿਲਕੁਲ ਬਿਲਕੁਲ ਜੀ।
ਮਨ ਜਾ ਚੱਕ ਹੋਵੇ ਤੇ ਇੱਕ ਤਾਂ ਨਾ ਤਾਂ ਉਰੇ ਸ਼ੂਭ ਆ ਮਾਸੀ ਰਾਏ ਵੀ ਤੈਨੂੰ ਪਤਾ ਉੱਧਰ ਜਾਣਾ ਜ਼ਰੂਰੀ ਤਾਂ ਦੁੱਖ ਸੁੱਖ ਬਣੇ ਹੋਏ, ਦੁੱਖ 'ਚ ਵੀ ਜਾਣਾ ਹੈ, ਦੁੱਖ ਸੁੱਖ 'ਚ ਵੀ ਜਾਣਾ ਹੈ ਨਾ ਬੰਦੇ ਨੇ।
ਹਾਂਜੀ ਹਾਂ। ਹੂੰ। ਬਿਲਕੁਲ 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 ਜੀ।
ਵੀ ਚਲੋ
ਹੂੰ।
ਚੱਲ ਆ ਜਾਣਾ ਥੋੜੇ ਦਿਨਾਂ ਤੱਕ ਉਹਨਾਂ ਨੇ।
ਵਧੀਆ ਗੱਲ ਆ। ਹੂੰ।
ਹੂੰ।
ਉਹਨੂੰ ਮੈਂ ਪੁੱਛਣੀ ਤਾਂ ਕਦ ਆਉਣਾ, ਤੈਨੂੰ ਛੰਝ ਨਹੀਂ ਆਉਂਦੀ, ਹਲੇ ਨੰਗ ਵਾਲੇ ਲੱਗੇ ਹੋਏ ਆ। ਮੈਂ ਲੰਗ ਵਾਲੇ ਨਾਲ ਕੰਮ ਕਰਕੇ ਆਊਗੀ।
ਹੂੰ।
ਮੈਂ ਕਿਹਾ ਠੀਕ ਆ, ਤੂੰ ਲੰਗ ਵਾਲੇ ਨਾਲ ਕੰਮੇ ਕਰੀ ਆਈ,
ਹੂੰ।
ਹੂੰ।
ਫੇਰ ਆਉਂਗੇ ਅਸੀਂ। ਇੱਕ ਦਿਨ ਰੋਣ ਲੱਗ ਗਈ, ਮੈਂ ਤਾਂ ਜਾਣਾ ਹੀ ਜਾਣਾ ਮਾਲਾ ਨੂੰ, ਮੇਰਾ
ਹੂੰ।
ਹੋ ਜਾਂਦਾ।
ਬਹੁਤ ਹੌਲ ਪਵੇ ਫੇਰ। ਮੈਂ ਕਿਹਾ ਕੋਈ ਨਾ ਪੁੱਤ, 2 ਦਿਨਾਂ ਤੱਕ ਤਾਂ ਆ ਜਾਣਾ। ਕਹਿੰਦੀ ਫੇਰ ਠੀਕ ਆ। ਉਹਦਾ
ਹੂੰ।
ਹੂੰ।
ਵੀ ਜੀ ਨਹੀਂ ਜੀ ਲੱਗਦਾ
ਉਹ ਤਾਂ ਫੇਰ ਹੈਗਾ ਹੀ ਆ।
ਹੋ ਜਾਂਦਾ ਹੈ।
ਕਰੇ ਕਿਆ।
ਉਰੇ ਹੁਣ ਉਹ ਖੁੱਲੀ ਵੀ, ਉਹ ਕਦੇ ਕਿਸੇ ਦੇ ਘਰਾਂ, ਕਦੇ ਕਿਧਰੇ ਚਾਚੀ ਰਹੀ ਵੱਲ ਚਲ ਗਈ।
ਹਾਂ।
ਉੱਥੇ ਮੇਰਾ ਮਨ ਜਿਹਾ ਖਰਾਬ ਹੋਵੇ, ਵੀਡੀਓ ਦੇਖੀ, ਚਾਚਾ ਕਹਿੰਦਾ, ਕਹਿੰਦੀ ਆ ਆਪਾਂ ਉਲੇ ਕਿਉਂ ਲਈ ਜਾਂਦੇ ਆ, ਆਪਾਂ ਚਿੱਕੋ ਕੋਲ ਕਿਉਂ ਨਹੀਂ ਜਾਂਦੇ? ਕਹਿੰਦੇ ਹੁਣ ਇਹਨੂੰ ਕਿਆ ਸਮਝਾਈਏ, ਕਾਹਤੇ ਰਹਿੰਦੇ ਆ।
ਹੂੰ।
ਹੂੰ, ਉਹੀ ਗੱਲ ਹੈ।
ਗੱਲ ਹੈ।
ਨਿਆਣੀ ਆ।
ਨਿਆਣੀ ਆ ਜੀ।
ਉਹੀ ਤਾਂ ਹੈ।
ਹੂੰ।
ਅੱਛਾ, ਇੱਕ ਹੋਰ ਹੈ ਰਵਿੰਦਰ, ਚੱਲ ਰਹਿਣ ਨੂੰ ਤਾਂ ਮੇਰੇ ਕੋਲ ਰਹਿ ਜਾਵੇ, ਜੇ ਉਹ ਮਾੜਾ ਮੋਟਾ ਚੱਲ ਦਿਨ ਦਿਨ ਥੋੜਾ ਬਹੁਤਾ ਖੇਡ ਵੀ ਲਊਗੀ, ਫਿਰ ਉਹ ਸੰਦੀਪ ਨੂੰ ਵੀ ਰੋਂਦੀ ਹੈ ਵਿੱਚ ਵੀ ਉਹ ਦਿਖਦੀ ਨਹੀਂ।
ਹਾਂਜੀ। ਹਾਂਜੀ। ਹਾਂ ਹਾਂ।
ਤੈਨੂੰ ਪਤਾ ਨਿਆਣੇ ਨੂੰ ਮਾਂ ਬਾਪ ਜ਼ਰੂਰ ਚਾਹੀਦਾ, ਤਾਂ ਫਿਰ ਡਰ ਜਾ ਹੁੰਦਾ ਹੁਣ ਰਾਤ ਨੂੰ ਕਈ ਵਾਰ।
ਬਿਲਕੁਲ ਬਿਲਕੁਲ ਹਾਂ।
ਦਿਨ ਕੱਟ ਲੈਂਦੀ ਆ, ਰਾਤ ਕੱਟਣੀ ਉਹਨੂੰ ਥੋੜੀ ਜਿਹੀ ਔਖੀ ਆ।
ਰਾਤ ਕੱਢਣੀ ਵੀ ਬਹੁਤ ਔਖੀ ਹੋ ਜਾਂਦੀ ਉਹਨੂੰ।
ਹੂੰ।
ਰਾਤ ਕੱਟਣੀ ਤਾਂ ਔਖੀ ਹੋ ਜਾਂਦੀ ਆ।
ਹੁਣ ਪਹਿਲਾਂ ਜੇ ਮਾਸੀ ਦੇ ਮੁੰਡਾ ਹੋਇਆ ਤਾਂ ਰਾਤ ਨੂੰ 12 ਵਜੇ ਛੱਡ ਕੇ ਆਏ ਪਾਪਾ ਫਿਰ।
ਫੇਰ ਜੀ।
ਰਾਤ ਚੁੱਪੇ ਨਾ ਕਰੇ, ਚੁੱਪੇ ਨਾ ਕਰੇ, ਹਾਰ ਕੇ ਫਿਰ ਇਹ ਛੱਡ ਕੇ ਹੀ ਆਏ।
ਹੂੰ, ਅੱਛਾ ਹੋਰ।
ਜਦ ਆਪਰੇਸ਼ਨ ਹੋਇਆ ਤਾਂ ਮਾਸੀ ਦਾ, ਜਦ ਵੀ ਛੱਡ ਕੇ ਆਏ।
ਹਾਂਜੀ ਹਾਂ ਹਾਂ। ਹੂੰ। ਉਹ ਉੱਦਣ ਜਿੱਦਣ ਸਗੋਂ ਮਾਸੀ ਜੀ ਨੇ ਉੱਥੇ ਜਾਣਾ ਤਾਂ, ਜਦ ਅਸੀਂ ਆ ਰਹੇ ਤੇ ਜੀ ਰੋਪੜ ਤੇ, ਜਦ ਸਾਨੂੰ ਪਤਾ ਲੱਗਿਆ ਵੀ ਐਂ ਹੋ ਗਿਆ, ਤੇ ਜੈਸਮੀਨ ਕਹਿੰਦੀ ਵੀ ਮਾਸੀ ਕੋਈ ਨਾ, ਵੀ ਸ਼ੋਭ ਨੂੰ ਮੈਂ ਰੱਖ ਲੈਂਦੀ ਕੋਲ, ਵੀ ਮੇਰੇ ਕੋਲ ਇਹਨੇ ਰਹਿ ਜਾਣਾ।
ਹੂੰ। ਹਾਂ ਹਾਂ ਹਾਂ। ਹਾਂ।
ਫਿਰ ਮੈਂ ਇਹਨੂੰ ਕਿਹਾ, ਮੈਂ ਕਿਹਾ ਵੀ ਗੱਲ ਸੁਣ, ਨਿਆਣੀ ਆ ਉਹ, ਵੀ ਜੇ ਰਾਤ ਨੂੰ ਉਹਨੂੰ ਯਾਦ ਆ ਗਈ ਵੀ ਫੇਰ ਮੁਸ਼ਕਲ ਹੋ ਜਾਣਾ।
ਹੂੰ। ਹਾਂ। ਹਾਂ, ਫਿਰ ਰਾਤ ਨੂੰ ਮੁਸ਼ਕਲ ਹੋ ਜਾਂਦਾ।
ਹਾਂਜੀ ਹਾਂ।
ਨਿਆਣਾ ਦਿਨ ਚ ਤਾਂ ਚੱਲ ਉੱਧਰ ਉੱਧਰ ਫਿਰੀ ਜਾਂਦਾ, ਥੋੜਾ ਬਹੁਤਾ ਉਹ ਕਰਦਾ, ਰਾਤ ਨੂੰ ਔਖਾ।
ਫਿਰੀ ਜਾਂਦਾ ਹਾਂ। ਜਦ ਜਦ ਨਿਆਣੇ ਨੇ ਪੈਣਾ ਰਾਤ ਨੂੰ, ਚਲੋ ਪੈ ਵੀ ਗਿਆ ਮੰਨ ਲਓ, ਜਦ ਉਹਦੀ ਅੱਖ ਖੁੱਲ ਗਈ, ਉਹਨੂੰ ਮਾਂ ਕੋਲ ਚਾਹੀਦੀ।
ਹਾਂ, ਤਾਂ ਉਹ ਚਾਹੀਦੀ ਆ।
ਹਾਂ ਹਾਂ ਜੀ ਹਾਂ, ਬਿਲਕੁਲ।
ਉਹਦੇ ਵਿੱਚ ਉਹ ਸਾਹ ਨਹੀਂ ਲੈਂਦੀ। ਸਾਡੇ ਨਾਲ ਤਾਂ ਹੋ ਲਿਆ ਵੀ ਸਾਹ ਨਹੀਂ ਲੈਂਦੀ ਹੈਗੀ।
ਹਾਂ,
ਮੰਮਾ ਮੰਮਾ ਬਸ ਇੱਕੋ ਰਟਾ ਲਾਉਂਦਾ। ਹੋ ਹੀ ਜਾਂਦਾ ਨਿਆਣੇ ਨੂੰ।
ਬਿਲਕੁਲ ਬਿਲਕੁਲ। ਹੋ ਜਾਂਦਾ ਜੀ, ਹੋ ਜਾਂਦਾ।
ਹੂੰ।
ਚੁੱਪ ਹੋ ਜਾਊਗਾ, ਆ ਜਾਣਾ ਥੋੜੇ ਦਿਨਾਂ ਤੱਕ ਹੀ ਆ।
ਤੇ ਉਹੀ। ਹੂੰ
ਹੁਣ ਮਾਮਾ ਜੀ ਨੇ ਵੀ ਆਉਣਾ, ਦੇਖ ਲਓ।
ਹੂੰ।
ਮਾਮਾ ਜੀ ਬਸ ਚਲੋ, ਹੁਣ ਕਿਤੇ ਮਾਮਾ ਜੀ ਦੀ ਆਉਣ ਦੀ ਖੁਸ਼ੀ ਮਨਾਉਣੀ ਤੀ।
ਹੂੰ। ਉਹੀ ਤਾਂ ਹੈ।
ਹੁਣ ਮਾਮਾ ਜੀ ਨੇ ਕਹਿਣਾ ਮਾਂ ਵੀ ਮੈਂ ਪਿੱਛੇ ਤੇ ਤੋਰਿਆ ਹੈਗਾ, ਭਰਜਾਈ ਵੀ ਤੁਰ ਗਈ, ਹੁਣ ਕਰੇ ਕਿਆ।
ਹੂੰ। ਉਹ ਫੀਲ ਤਾਂ ਹੁੰਦਾ ਹੀ ਹੈ, ਪਰ ਇਹ ਜਿਹੜੀਆਂ ਇਹ ਚੀਜ਼ਾਂ ਨਾ ਜੈਸਮੀਨ, ਇਹਦੇ ਮੂਹਰੇ ਕਿਸੇ ਦਾ ਬਸ ਨਹੀਂ।
ਬਹੁਤ ਔਖਾ ਹੁੰਦਾ ਹੈ।
ਤੇ ਹਾਂ, ਪਰਮਾਤਮਾ ਨੇ ਬਣਾਈਆਂ ਹੋਈਆਂ ਜੋ ਚੀਜ਼ਾਂ, ਉਹਦਾ ਕੋਈ ਉਹ ਨਹੀਂ ਹੈਗਾ ਕਿ ਬੰਦਾ ਬਦਲ ਸਕਦਾ।
ਹਾਂ ਜੀ ਹਾਂ, ਬਿਲਕੁਲ। ਜਿਹੜਾ ਵੀ ਕੋਈ ਵੀ ਜੀਵ ਜੰਤੂ ਆ ਮੰਮੀ, ਕੋਈ, ਹਾਂਜੀ ਹਾਂ, ਕੋਈ ਵੀ ਇਨਸਾਨ ਲਾ ਲਓ, ਜੀਵ ਜੰਤੂ ਲਾ ਲਓ, ਕੁਛ ਵੀ ਹੈ ਨਾ, ਉਹਦਾ ਜਨਮ ਹੋਣ ਤੇ ਪਹਿਲਾਂ ਉਹਦੇ ਜਾਣ ਦੀ ਤਰੀਕ ਭਾਈ ਤੈਅ ਹੋਈ ਵੀ ਹੈ।
ਹਾਂ, ਉਹਨੇ ਇੱਕ ਦਿਨ ਜਾਣਾ ਹੀ ਜਾਣਾ ਨਾਲੇ। ਹੂੰ। ਹਾਂ, ਇਹੀ ਤਾਂ ਆਪਣੇ ਵਰਗਿਆਂ ਨੂੰ ਕਹਿੰਦੇ ਆ ਵੀ ਪਹਿਲਾਂ ਮਰਨਾ ਕਬੂਲ ਲਓ, ਜੀਵਨ ਕੀ ਛੱਡ ਆਸ, ਹਨਾ।
ਹਾਂ ਹਾਂਜੀ ਹਾਂ, ਬਿਲਕੁਲ ਬਿਲਕੁਲ।
ਪਰ ਆਪਾਂ ਥੋੜੇ ਜਿਹੇ ਹੈ ਹੋਰ ਲਾਈਨ ਦੇ ਹੋ ਜਾਂਦੇ ਆ ਵੀ ਮਰਨੇ ਛੱਡ ਕੇ ਜੇ ਮੈਂ ਮੈਂ ਦੇ ਵਿੱਚ ਵੜ ਜਾਂਦੇ ਆ, ਮਰਨਾ ਤਾਂ ਯਾਦ ਨਹੀਂ।
ਹਾਂਜੀ ਹਾਂ ਹਾਂ। ਮੈਂ ਜੀ ਮੈਂ ਵੜ ਗਿਆ, ਹਾਂਜੀ।
ਪਰ ਸਭ ਤੋਂ ਬੜੀ ਸੱਚ ਤਾਂ ਇਹੀ ਆ, ਇਹੀ ਬੰਦੇ ਨੂੰ ਕਬੂਲ ਨਹੀਂ।
ਹਾਂਜੀ ਹਾਂ, ਇਹੀ ਕਬੂਲ ਨਹੀਂ ਹੈ, ਕੌੜਾ ਸੱਚ ਇਹ ਸਭ ਤੇ ਬੜਾ ਸੱਚ ਇਹ ਹੈ ਵੀ ਹਾਂਜੀ ਹਾਂ, ਜਾਣਾ ਹੀ ਜਾਣਾ ਜੀ, ਬਿਲਕੁਲ।
ਹਾਂ ਹਾਂ, ਸੱਚ ਆ। ਜੋ ਆਇਆ ਉਹਨੇ ਜਾਣਾ ਹੀ ਜਾਣਾ ਹੈ। ਪਰ ਨਹੀਂ, ਇਹ ਕਬੂਲ ਨਹੀਂ ਹੁੰਦਾ ਹੈਗਾ ਵੀ
ਹਾਂਜੀ,
ਉਹਦੀ ਚੀਜ਼ ਆ, ਜਿਵੇਂ ਕਹਿ ਦਿੰਦੇ ਆ, ਉਹਨੇ ਆਪਣੀ ਚੀਜ਼ ਲੈਣੀ ਆ।
ਵੀ ਅਸੀਂ ਜਾਣਾ ਹੈ। ਹੂੰ।
ਬਿਲਕੁਲ ਬਿਲਕੁਲ।
ਉਹਨੂੰ ਵੀ ਚੰਗੇ ਬੰਦਿਆਂ ਦੀ ਲੋੜ ਆ, ਆਪਣੇ ਵਰਗੇ ਮਾੜਿਆਂ ਦੀ ਲੋੜ ਹੀ ਨਹੀਂ। ਗੱਲ ਇੱਕ ਸੋਚੀਏ ਜੇ।
ਚਲੋ ਮਾਲਕ ਦੇ ਹੱਥ ਡੋਰੀਆਂ ਏ
ਹੂੰ।
ਹਾਂਜੀ ਹਾਂ।
ਇਹਦੇ 'ਚ।
ਜਾਣਾ ਤਾਂ ਇੱਕ ਦਿਨ ਸਾਰੇ ਨੇ ਵੀ ਆ, ਮਾੜੇ ਨੇ ਵੀ, ਚੰਗੇ ਨੇ ਵੀ, ਸਭ।
ਸਾਰੇ ਨੇ। ਹਾਂਜੀ ਹਾਂ, ਬਿਲਕੁਲ।
ਜਦ ਜਦ ਕਿ ਜੀ ਕਿਹਦੀ ਕਿਹਦੀ ਆ ਲੱਗੀ, ਉਹਨੇ ਚਲੇ ਜਾਣਾ।
ਇਹ ਚੀਜ਼ ਇਹ ਮੰਮੀ ਇਹੋ ਜਿਹੀ ਹੈ, ਇਹ ਚੀਜ਼ ਰੱਬ ਨੇ ਆਪਣੇ ਹੱਥ 'ਚ ਰੱਖੀ ਵੀ।
ਹਾਂ,
ਇਹ ਚੀਜ਼ ਨਾ ਤਾਂ ਪੈਸੇ ਗੱਲ ਕੋਈ ਖਰੀਦ ਸਕਦਾ, ਨਹੀਂ ਤਾਂ ਦੁਨੀਆ ਕੋਲ ਦੇਖ ਲਓ ਹੁਣ ਕਿੰਨਾ ਪੈਸਾ, ਅੱਧਿਆਂ ਨੂੰ ਪਤਾ ਨਹੀਂ ਲੋਕਾਂ ਨੂੰ ਵੀ ਸਾਡੇ ਕੋਲ ਕਿੰਨਾ ਕੁ ਪੈਸਾ ਜੀ, ਪਰ ਉਹਨਾਂ ਦਾ ਵੀ ਜੇ ਸਮਾਂ ਆ ਗਿਆ, ਜਾਣਾ ਉਹਨਾਂ ਨੂੰ ਵੀ।
ਨਹੀਂ ਖਰੀਦ ਸਕਦਾ। ਹਾਂ, ਦੇਖ ਲਓ। ਹਾਂ, ਸਹੀ ਗੱਲ ਹੈ। ਜਾਣਾ ਉਹਨਾਂ ਨੇ ਵੀ ਆ, ਉਹੀ ਤਾਂ ਗੱਲ ਆ, ਜਾਣਾ ਉਹਨਾਂ ਨੇ ਵੀ ਆ।
ਹਾਂਜੀ ਹਾਂ, ਬਿਲਕੁਲ। ਹਾਂ ਚੱਕਰ ਹੈ। ਹਾਂਜੀ ਹਾਂ ਹਾਂ ਹਾਂ।
ਚਲੋ, ਪਰ ਦੁੱਖ ਉੱਥੇ ਲੱਗਦਾ ਜਿੱਥੇ ਫਿਰ ਹੁਣ ਉਹ ਕਈ ਵਾਰ ਦੁੱਖ ਜਿਹਾ ਲੱਗਦਾ ਹੈ ਨਾ ਵੀ ਕਰਨ ਦੀ ਯਾਦ ਆ ਜਾਂਦੀ ਹੈ ਇੱਕਣਾ, ਵੀ ਜਿਵੇਂ ਉਹਦੀ ਮੰਮੀ ਇੱਕਣਾ ਚਲ ਗਈ, ਉਹ ਵੀ ਮੁੰਡੇ ਦਾ ਕਿਆ ਹੋਊਗਾ।
ਹਾਂਜੀ ਹਾਂ, ਬਿਲਕੁਲ ਬਿਲਕੁਲ।
ਚਾਹੇ ਭਾਵੇਂ ਪਿੱਛੇ ਤੇ ਵਧੀਆ ਜ਼ਿੰਦਗੀ ਜੀਵੇ, ਪਰ ਥੋੜਾ ਜਿਹਾ ਮਨ ਨੂੰ ਤਾਂ ਆਉਂਦਾ ਹੀ।
ਹਾਂਜੀ ਹਾਂ, ਆਉਂਦਾ ਹੀ ਹੈ ਜੀ, ਆਉਂਦਾ ਹੀ ਨਹੀਂ ਹੁੰਦਾ ਹੀ ਹੈ ਵਿਚਾਰਾ।
ਹਾਂ, ਵੀ ਮਾਵਾਂ ਬਿਨਾਂ ਹੁੰਦਾ ਤਾਂ ਕੁਛ ਨਹੀਂ।
ਅੱਛਾ, ਉਹ ਜਿਹੜਾ ਮੁੰਡਾ ਦਾ ਮਤਲਬ 7-8 ਸਾਲ ਦਾ ਕਹਿੰਦੇ, ਕਿੰਨੇ ਸਾਲ ਦਾ ਜੀ?
ਉਹ ਨਾ
11 ਸਾਲ, 11।
11 ਸਾਲ।
14 ਸਾਲ ਦਾ।
ਅੱਛਾ, ਉਹਦਾ ਨਾਮ ਕਰਨ ਹੈ ਜੀ।
ਹਾਂ, ਜਸ ਕਰਨ।
ਅੱਛਾ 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 ਜੀ। ਜਸਕਰਨ, ਹਾਂ, ਉਹੀ ਗੱਲ।
ਹਾਂ, ਹੁੰਦਾ ਹੀ ਆ।
ਉਹ ਹਲੇ ਆਪਣੀ ਦਾਦੀ ਦਾ ਦੁੱਖ ਨਹੀਂ ਤਾਂ ਭੁੱਲਿਆ, ਦੇਖ ਲਓ, ਕਹਿੰਦੇ ਦਾਦੀ ਨੂੰ ਵੀ ਬਹੁਤ ਪਿਆਰ ਕਰਦਾ ਤਾ ਜੀ।
ਹਾਂ,
ਹੂੰ। ਉਹ ਨਿਆਣਿਆਂ।
ਫਿਰ ਵੀ ਚਲੋ ਤਾਈ ਹੈਗੀ, ਇਹੋ ਜੀ ਗੱਲ ਨਹੀਂ ਹੈਗੀ, ਤਾਈਆਂ ਵੀ ਮਾਵਾਂ ਵਰਗੀਆਂ ਹੁੰਦੀਆਂ, ਪਰ ਜਿਹੜਾ ਲਾਡ
ਹੂੰ।
ਨਹੀਂ, ਉਹ ਜਿੰਨਾ ਮਰਜ਼ੀ ਹੋਵੇ, ਭਾਵੇਂ ਬੰਦਾ ਕਹਿੰਦੇ ਉਹਨੇ ਜਾਨ ਦੇ ਦੇਵੇ, ਮੰਨ ਕੇ ਚੱਲੀਏ, ਪਰ
ਲੜਾ ਮਾਂ ਵਾਲਾ।
ਹਾਂਜੀ ਹਾਂ, ਉਹ ਬਿਲਕੁਲ ਬਿਲਕੁਲ ਬਿਲਕੁਲ।
ਜਿਹੜੀ ਮਾਂ ਦੀ ਗੱਲ ਹੁੰਦੀ ਨਾ, ਉਹ ਗੱਲ ਹੀ ਵੱਖਰੀ ਆ। ਹੁਣ ਤਾਈ ਜਿੰਨੀ ਮਰਜ਼ੀ ਗੱਲ ਨਾਲ ਲਾ ਲਵੇ, ਮੰਨ ਕੇ ਚੱਲੋ, ਮਾਂ ਜਿੰਨਾ ਮਰਜ਼ੀ ਕੁੱਟ ਮਾਰ ਲਵੇ, ਉਹ ਤਾਂ ਵੀ ਗੁੜ ਦੀ ਰੋੜੀ ਆ।
ਮਾਂ। ਹਾਂਜੀ ਹਾਂ ਹਾਂ, ਬਿਲਕੁਲ ਹਾਂ, ਮਾਂ ਗਿਲ ਫੇਰ ਨਿਆਣੇ ਨੇ ਵੀ ਉਦਾਂ ਹੀ ਹੋ ਜਾਣਾ ਹਨਾ।
ਹਾਂ, ਉਹ ਜੀ ਹੋ ਜਾਣਾ।
ਹਾਂ, ਜੇ ਗੱਲ ਅਸਲ ਵਿੱਚ ਇਹ ਸਹੀ ਹੈ ਜੀ, ਜੇ ਚਾਚੀ ਤਾਈ ਨੇ ਮਾਰਤਾ ਫੇਰ ਥੋੜਾ ਜਿਹਾ ਨਿਆਣੇ ਨੂੰ ਐਂ ਹੋ ਜਾਂਦਾ ਵੀ ਮੈਨੂੰ ਕੁੱਟਿਆ।
ਮੈਨੂੰ ਮਾਰਦੇ ਆ, ਹਾਂ।
ਹਾਂ, ਪਰ ਮਾਂ ਚਾਹੇ ਕੁੱਟ-ਕੁੱਟ ਕੇ ਲਾਲ ਕਰ ਦੇਵੇ, ਉਹਨੇ 20 ਮਿੰਟ ਬਾਅਦ ਫੇਰ ਉਹੋ ਜਿਹੀ ਮਾਂ ਨਾਲ।
ਹਾਂ, ਫੇਰ ਹੋ ਜਾਣਾ। ਉਹਨੇ ਕੁੱਟਣਾ ਤਾਂ ਉਹਨੇ ਤਾਂ ਵੀ, ਮਾਂ ਨੇ, ਤਾਈ ਨੇ ਤਾਂ ਵੀ ਉਹਨੇ ਕਹਿਣਾ ਵੀ ਹਾਏ ਜੇ ਮੇਰੀ ਮੰਮੀ ਹੁੰਦੀ, ਭਾਵੇਂ ਮੰਮੀ ਜਿੰਨਾ ਮਰਜ਼ੀ ਕੁੱਟ ਲਵੇ।
ਹਾਂ, ਬਿਲਕੁਲ ਬਿਲਕੁਲ ਜੀ, ਹਾਂ, ਇਹ ਚੀਜ਼ ਦਾ ਫਰਕ ਤਾਂ ਹੈਗਾ ਹੀ, ਬਿਲਕੁਲ ਬਿਲਕੁਲ।
ਉਹੀ ਗੱਲ ਆ, ਮਾਂ ਤਾਂ ਮਾਂ ਹੀ ਹੁੰਦੀ ਆ ਬਾਈ, ਜਿਵੇਂ ਮਰਜ਼ੀ ਹੋਵੇ। ਪਰਮਾਤਮਾ ਸਭ ਨੇ ਦੀਆਂ ਮਾਂ ਬਾਪ ਨੂੰ ਬਾਈ ਖੁਸ਼ ਰੱਖੇ, ਲੰਮੀਆਂ ਉਮਰਾਂ ਦੇਵੇ ਹਨਾ ਵਾਹਿਗੁਰੂ।
ਹਾਂਜੀ ਹਾਂ। ਹਾਂਜੀ ਹਾਂ, ਹੂੰ, ਬਿਲਕੁਲ ਜੀ ਬਿਲਕੁਲ। ਹੁਣ ਤੁਹਾਡੀ ਸਿਹਤ ਠੀਕ ਆ ਜੀ?
ਹਾਂ, ਬਸ ਚੱਲੀ ਜਾਂਦਾ ਦਵਾਈ ਬੂਟੀ, ਪਰ ਆਹ ਥੋੜਾ ਜਿਹਾ ਮੌਸਮ ਚੇਂਜ ਹੁੰਦਾ ਨਾ, ਉਹਦੇ ਕਰਕੇ ਫਿਰ ਖੰਘ ਜ਼ੁਕਾਮ, ਤੱਤਾ ਠੰਡਾ ਹੋ ਹੀ ਜਾਂਦਾ।
ਹਾਂ। ਇਹ ਵੀ ਗੱਲ ਹੈ ਜੀ।
ਆਖੇ ਪਹਿਲਾਂ ਇਹਨਾਂ ਨਾ ਆਪਣੇ ਇਹਨਾਂ ਦਿਨਾਂ ਦੇ ਵਿੱਚ ਆ ਕੇ ਮੌਸਮ ਚੇਂਜ ਹੋ ਜਾਂਦਾ ਤਾਂ, ਹੁਣ ਐਤਕੀ ਦੇਖ ਲਓ ਕਿੰਨੀ ਗਰਮੀ ਹੈ।
ਹਾਂਜੀ ਹਾਂਜੀ ਹਾਂਜੀ। ਗਰਮੀ ਬਹੁਤ ਆ, ਹਾਂ ਇਹ ਤਾਂ ਹੈ ਜੀ, ਹਾਂ ਗਰਮੀ।
ਗਰਮੀ ਬਹੁਤ ਆ।
ਪਰ ਉਹਨੂੰ ਕਹਿੰਦੇ ਆ ਵੀ
ਪਤਾ ਨਹੀਂ ਤਾਂ ਇਹ ਜਿਹੜੇ ਹੜ੍ਹ ਹੁੜ ਪਏ ਹੋਏ ਆ ਵੀ ਇਹਨਾਂ ਨੇ ਧਰਤੀ ਨਹੀਂ ਵੜਦਾ ਛੱਡਤੀ, ਇਹ ਵੀ ਹੋ ਸਕਦਾ।
ਹਾਂਜੀ। ਪਤਾ ਨਹੀਂ ਮੰਮੀ, ਕੁਛ ਨਹੀਂ ਪਤਾ ਲੱਗਦਾ, ਉਹ ਗਰਮੀ ਬਹੁਤ ਜ਼ਿਆਦਾ ਹੋਈ ਵੀ।
ਬਹੁਤ ਜ਼ਿਆਦਾ ਹੋਈ ਵੀ।
ਹਾਂਜੀ ਹਾਂ ਹਾਂ ਹਾਂ,
ਮੈਂ ਕਿਹਾ ਕਹਿੰਦੀ ਵਿੱਚੇ ਕਹਿੰਦੀ ਵੀ ਇੱਕ ਗੱਲ ਹੋਰ ਆ ਨਾ, ਉਹਨਾਂ ਨੇ ਮੌਸਮ ਵਿਭਾਗ ਵਾਲਿਆਂ ਨੇ ਕਿਹਾ ਵੀ ਅਕਤੂਬਰ 'ਚ ਧੁੰਦ ਪੈਣ ਲੱਗ ਜਾਣੀ।
ਹੂੰ
ਕੱਲ ਪੈ ਰਹੀ ਸੀ ਧੁੰਦ, ਮੈਂ ਕੱਲ ਪਈ ਵੀ ਤੀ। ਮੈਂ ਇਹਨਾਂ ਨੂੰ ਕਹਿੰਦੀ, ਮੈਂ ਕਿਹਾ ਦੇਖੋ ਸਾਹਮਣੇ ਧੁੰਦ ਪੈ ਵੀ ਗਈ।
ਹਲਕੀ ਹਲਕੀ ਪਈ ਹੋਈ ਤੀ ਜੀ ਗੱਲ,
ਹਲਕੀ ਹਲਕੀ, ਹਾਂ, ਮੈਨੂੰ
ਹੂੰ।
ਹਾਂ ਬਿਲਕੁਲ।
ਤੁਸੀਂ ਹਲਕੀ ਹੋਈ, ਹਲਕੀ ਹੋਈ, ਹਲਕੀ ਜੀ ਪਈ ਹੋਈ ਸੀ।
ਦੱਸ, ਹਲਕੀ ਹਲਕੀ।
ਸਾਡੇ ਤਾਂ ਰਵਿੰਦਰ ਠੰਡ 'ਚ ਬਾਹਰ ਨਹੀਂ ਨਿਕਲ ਸਕਦੇ ਛੇਤੀ ਛੇਤੀ,
ਅੱਛਾ ਜੀ।
ਹਵਾ ਲੱਗਦੀ ਹੈ ਜੀ।
ਐਨੀ ਹਵਾ ਔਰ ਧੁੰਦ, ਬਾਹਰ ਨਹੀਂ ਨਿਕਲ ਸਕਦੇ।
ਉਰੇ ਹਾਂ, ਬਿਲਕੁਲ ਬਿਲਕੁਲ।
ਤੁਸੀਂ ਮੈਨੂੰ ਕਹਿੰਦੇ ਹੁੰਦੇ ਨਾ, ਜਮਾ ਹੀ ਸਹੋਜੀ ਹੋ ਗਈ, ਖੰਘ ਛਾਤੀ ਜਾਮ ਹੋ ਜਾਂਦੀ ਹੈ, ਇਹਨਾਂ ਨੇ ਫੱਟੇ ਚੱਕੇ ਹੋਏ ਮੇਰੇ।
ਹਾਂ।
ਇੱਥੇ ਤਾਂ ਨਿਕਲਦੇ ਸਾਰੇ ਆਏ ਹਵਾ ਪਛੱਕਦੀ।
ਅੱਛਾ ਜੀ।
ਦਰਵਾਜ਼ਾ ਕਈ ਵਾਰ ਮੈਂ ਪਰੀ ਲਾਉਂਗਾ ਫਿਰ ਤਾਂ ਬੈਠ ਕੇ ਰੋਟੀ ਖਾਊਂਗੇ ਸਾਹਮਣੇ।
ਹਾਂ, ਆਹੋ, ਉੱਪਰ ਹੁਣ ਉੱਪਰ ਛੱਤੇ ਵੀ ਕਰਕੇ ਨਾ ਹਵਾ ਸਿੱਧੀ ਪੈਂਦੀ ਹੈ ਜੀ।
ਬਹੁਤ ਠੰਡ ਲੱਗਦੀ ਹੈ। ਹਾਂ, ਜੇ ਹੁਣ ਆਪਾਂ ਧੁੱਪਾਂ ਨਿਕਲੇ ਹੁੰਦੀ, ਜਦ ਧੁੱਪਾਂ 'ਚ ਬਹਿ ਜਾਂਦੇ ਆਪਾਂ ਬਾਹਰ, ਤਾਂ ਵੀ ਹਵਾ ਬਹੁਤ ਲੱਗਦੀ।
ਹਾਂ ਜੀ ਹਾਂ।
ਆ ਵੀ ਪੰਗਾ ਹੁਣ ਉੱਪਰ ਰਹਿਣ ਦਾ ਵੀ।
ਕਰੇ ਕਿਆ
ਹੂੰ।
ਚਲੋ,
ਹਜੇ ਆਹ ਵਾਲਾ ਕਮਰਾ ਮੰਮੀ ਉਹ ਠੰਡਾ ਉੱਪਰ ਛੱਤੇ ਵੀ ਕਰਕੇ ਹੈ ਨਾ ਜੀ।
ਆਹ ਹੁੰਦਾ। ਹਾਂ,
ਹਾਂ, ਇਹਦਾ ਫਰਕ।
ਜੇ ਹਮਾਰਾ ਰੂਮ ਹੈ ਨਾ, ਇਸ ਕਰਕੇ।
ਉੱਪਰ ਠੰਡਾ।
ਹਾਂ।
ਹੂੰ।
ਤभी ਤਾਂ ਕਹਿੰਦੀ ਹਾਂ, ਇਹ ਹਮਾਰਾ ਰੂਮ ਹੈ।
ਨਾ ਤੈਨੂੰ ਰੰਗ ਇਹਦਾ ਵਧੀਆ ਨਹੀਂ ਲੱਗਿਆ? ਇੰਨਾ ਵਧੀਆ ਰੰਗ ਹੋਇਆ ਵਾ।
ਕਰਵਾਇਆ ਤਾਂ ਮੈਂ ਆ ਕਹਿ ਕੇ ਵੀ ਯੈਲੋ ਨਾ ਕਰਿਓ।
ਚਲ।
ਕਰਵਾ ਕੇ ਆਪ ਗਈ ਆ, ਕਰਵਾ ਕੇ ਤਾਂ ਆਪ ਗਈ ਆ।
ਹੈ ਨੀ। ਅੱਛਾ।
ਮੈਂ ਇਹ ਤਾਂ ਕਰਵਾਇਆ ਸੀ ਵੀ ਯੈਲੋ ਕਰਨ ਲੱਗੇ ਤੇ ਮੈਂ ਕਿਹਾ ਅੱਗੇ ਬੇਬੀ ਹੋਣਾ, ਨਿਆਣਾ ਹੋਣਾ, ਵੀ ਉਹਨੂੰ ਕੋਈ ਪ੍ਰੋਬਲਮ ਨਾ ਹੋਵੇ ਯੈਲੋ ਕਲਰ ਤੇ। ਮੰਮੀ ਨੂੰ ਕਿਹਾ, ਮੈਂ ਕਿਹਾ ਤੁਸੀਂ ਪਿੰਕੇ ਕਰ ਲਓ।
ਹੂੰ।
ਕਈ ਵਾਰ ਕਹਿ ਨਹੀਂ ਦਿੰਦੇ ਵੀ ਯੈਲੋ ਕਲਰ ਨਹੀਂ ਦਿਖਣਾ ਚਾਹੀਦਾ ਨਿਆਣੇ ਨੂੰ।
ਬਿਲਕੁਲ, ਇਹ ਤਾਂ ਹੈ।
ਮੈਨੂੰ ਨੀਂਦ ਵੀ ਆਹੀ ਕਮਰੇ 'ਚ ਆਉਂਦੀ, ਮੈਨੂੰ ਹੋਰ ਕਿਸੇ ਕਮਰੇ 'ਚ ਨੀਂਦ ਨਹੀਂ ਆਉਂਦੀ।
ਲੈ, ਇਹ ਕਿਆ?
ਕਰੇ ਕਿਆ ਹੁਣ ਮੈਂ?
ਹੈਗਾ ਰਵਿੰਦਰ, ਇਹ ਵੀ ਚੱਕਰ ਆ।
ਅੱਛਾ ਜੀ।
ਹਾਂ, ਇਹ ਵੀ ਚੱਕਰ ਆ।
ਹਾਂ, ਚਲੋ।
ਇਹਦਾ ਤੇ ਇੱਕ ਟੁੱਟਿਆ ਜਿਹਾ ਸਰਾਣਾ ਦਾ, ਉਹਨੂੰ ਨੀ ਛੱਡਦੀ, ਕਹਿੰਦੀ ਇਹਨੂੰ ਮੇਰੇ ਨੂੰ ਲੁਕੋ ਦੇ, ਮੈਂ ਨਾਲ ਲੈ ਕੇ ਜਾਣਾ।
ਹਾਂਜੀ।
ਉੱਥੇ ਵੀ ਮੈਂ ਇਹਨਾਂ ਨੂੰ ਤਾਂ ਨਹੀਂ ਲੈਣ ਦਿੰਦੀ।
ਉਹ ਉੱਥੇ ਵੀ ਇਹਨੇ ਇੱਕ ਛੋਟਾ ਜਿਹਾ ਹੀ ਰੱਖਿਆ ਹੋਇਆ ਜੀ।
ਜੈਸਮੀਨ ਫਿਰ, ਹਾਂ, ਉਹ ਹੱਸਣ ਲੱਗ ਗਏ ਪਾਪਾ ਤੇਰੇ, ਕਹਿੰਦੇ ਜੈਸਮੀਨ ਇਹਦੇ ਕਰਕੇ ਵੀਡੀਓ ਬਣੂਗੀ ਤੇਰੀ।
ਹਾਂ, ਕਈ ਵਾਰ ਇਹਨਾਂ ਦੇ ਪੈਰਾਂ ਥੱਲੇ ਆ ਜਾਂਦਾ, ਮੈਂ ਕਿਹਾ ਤੁਸੀਂ ਆਪਣਾ ਰੱਖ ਲਓ, ਮੇਰਾ ਰੱਖਿਆ ਹੋਇਆ ਹੈ। ਕਈ ਵਾਰ ਸਿਰ ਥੱਲੇ ਮੈਂ ਜਦੇ ਖਿੱਚ ਲੈਂਦੀ, ਮੈਂ ਕਿਹਾ ਆਪਣਾ ਲਓ, ਮੇਰਾ ਨਹੀਂ ਲੈਣਾ। ਹੋਰ ਕਿਆ, ਨਿਆਣਾ ਕੋਈ ਨੂਰ ਬਹਿ ਜਾਵੇ, ਮਨਕੀਰਤ ਬਹਿ ਜਾਵੇ, ਜਦੇ ਠਾਲ ਕੇ ਉਹਨੂੰ ਥੱਲੇ ਕਰਦੀ, ਮੇਰੇ ਸਰਾਣੇ ਪਰ ਨਾ ਬੈਠੋ। ਹੁੰਦਾ ਹੈ ਨਾ, ਕਿਉਂਕਿ ਬਾਕੀ ਸਰਾਣੇ ਬੜੇ ਬੜੇ ਜਿਹੇ ਆ,
ਸਰਾ।
ਹਾਂ,
ਉਹ ਨਾਰਮਲ ਹੈ ਨਾ।
ਹੂੰ।
ਮੰਮੀ ਕਹਿੰਦੀ ਹੁਣ ਇਹ ਫਿਰ ਸਰਾਣਾ, ਮੈਂ ਕਿਹਾ ਹਾਂ ਮੰਮੀ ਲੈ ਕੇ ਜਾਣਾ ਨਾਲ। ਚੱਲ ਫਿਰ ਠੀਕ ਆ।
ਉਧਰ ਤੇ ਇੱਧਰ, ਇੱਧਰ ਤੇ ਉਧਰ, ਇੱਧਰ ਤੇ ਚੱਲੇ ਕਿ ਨਹੀਂ ਜਾਣ ਨਹੀਂ ਦਿੱਤਾ, ਕਹਿੰਦੇ ਕੁੜੀ ਉੱਤੇ
ਸਹੀ ਗੱਲ ਹੈ।
ਹਸਪੀਟਲ ਨੂੰ ਵੀ ਉਹੀ ਜਾਂਦਾ ਕਈ ਵਾਰ, ਜੇ ਮੈਨੂੰ ਕੋਈ ਐਮਰਜੈਂਸੀ ਹੋਵੇ, ਮੰਨ ਲਓ ਪੇਨ ਹੁੰਦਾ ਹੋਵੇ ਜਾਂ ਕੁਝ ਹੋਰ, ਤਾਂ ਕਰਕੇ।
ਚੱਲ ਕੋਈ ਨਾ, ਸਰਾਣਾ ਤੈਨੂੰ ਸਰਾਣਿਆਂ ਦਾ ਘਾਟਾ ਹੱਦ।
ਹਾਂ।
ਹੈਗਾ ਇਹ ਘਾਟਾ, ਕਿਉਂਕਿ ਇਹ ਜਿਸ ਤਰ੍ਹਾਂ ਨੇ ਮਿਲਦੇ ਨਹੀਂ, ਉਹ ਬੜੇ ਬੜੇ ਤਾਂ ਮਿਲਦੇ ਆ ਯਾਰ।
ਹਾਂ, ਕੋਈ ਗੱਲ ਨਹੀਂ, ਇਹੋ ਜਿਹਾ ਆਪ ਬਣਾ ਲੂੰਗੇ ਆਪਾਂ ਘਰਾਂ, ਥੋੜੀ ਘੱਟ ਰੂਈ ਪਾ ਕੇ।
ਹਾਂ।
ਠੀਕ ਹੈ ਨੀ?
ਐਂ ਤਾਂ ਹੁਣ ਆਹ ਹੈਗਾ।
ਹੂੰ, ਚਲੋ ਹੁਣ।
ਤਾਂ ਮੇਰੀ ਯਾਦ ਤਾਂ ਅੱਜ ਮੈਂ ਕਾਲਜ ਚ ਗਾਇਆ, ਦੇਖ ਲਓ।
ਹਾਂ।
ਉਹ ਮੈਨੂੰ ਨਾਮ ਮਿਲਿਆ ਤੇ ਜ਼ਿਲ੍ਹਾ ਪੱਧਰ ਤੇ ਮੈਂ ਦੂਸਰੇ ਨੰਬਰ ਪਰ ਆਈ ਗਾਉਣ ਚ।
ਅੱਛਾ।
ਉੱਪਰ ਉਹ ਕਰਨ ਦੇ ਉਹ ਹੈ, ਕਰਨ ਫਸਟ ਫਸਟ ਆਉਂਦਾ ਰਿਹਾ ਪਹਿਲਾਂ, ਦੇਖੋ ਉਹਦੇ
ਹੂੰ।
ਇਹ ਦੇਖ ਲੈ ਰਵਿੰਦਰ,
ਵਿੱਚ ਰੇਸ ਚ।
ਹਾਂਜੀ।
ਜਦ ਆਪਾਂ ਨੇ ਖਾਲਸਾ ਸਕੂਲ ਚ ਲਾਇਆ ਤਾਂ ਨਰਸਰੀ ਚ, ਫਸਟ ਆਉਂਦਾ ਰਿਹਾ ਦੌੜਾਂ ਚ ਵੀ, ਭੰਗੜੇ ਚ, ਗਿੱਧੇ ਚ, ਨਾ ਗਿੱਧਾ ਸੌਰੀ ਕਿਆ ਹੋ ਗਿਆ, ਜਿਹੜਾ ਵੀ ਪ੍ਰੋਗਰਾਮ ਹੁੰਦਾ ਤਾ ਫਸਟ ਆਉਂਦਾ ਤਾ।
ਹਾਂਜੀ। ਹਾਂਜੀ। ਹਾਂ।
ਦੌੜਾਂ 'ਚ ਤਾਂ ਪੱਕਾ ਹੀ ਫਸਟ ਆਉਂਦਾ ਤਾ।
ਅੱਛਾ ਜੀ।
ਹਾਂ।
ਹੂੰ। ਚਲੋ।
ਉਹਦੇ ਨਾਲ ਪਰਫਾਰਮੈਂਸ।
ਹੂੰ।
ਮੈਨੂੰ ਮੈਮ ਨੇ ਪੂਰੀ ਨਾ ਖਾਤਾ, ਮੈਂ ਨਹੀਂ ਤਾਂ ਖਾਣਾ ਮੈਮ ਨੇ, ਮੈਨੂੰ ਮੈਮ ਨੇ ਪੂਰੀ ਨਾ ਖਾਤਾ।
ਇੱਕ ਬੋਲਦਾ ਹੋਰ ਤਰ੍ਹਾਂ ਹੁੰਦਾ ਤਾ ਵੀ ਛੋਟਾ ਜਿਹਾ ਹੁੰਦਾ ਤਾਂ ਤੜਾ ਕੇ ਜਿਹਾ ਬੋਲਣਾ।
ਹਾਂ, ਸਹੀ ਗੱਲ ਆ।
ਆਹਾ ਉਹ ਹੈ ਜਿਹੜਾ ਵਿਸ਼ੇਸ਼ ਮੈਮ ਇਹ ਚਮਕੌਰ ਸਾਹਿਬ ਕਾਲਜ ਜਿਵੇਂ ਪੁਰਾਣੀ ਚੀਜ਼ਾਂ ਦੀ ਪ੍ਰਦਰਸ਼ਨੀ ਲੱਗਦੀ ਸੀਗੀ,
ਹੂੰ।
ਹੂੰ।
ਉਹਦੇ ਵਿੱਚੋਂ ਮਿਲਿਆ ਸੀ ਮੈਨੂੰ।
ਅੱਛਾ।
ਇਹ ਦੱਸਦੀ ਸੀਗੀ ਵੀ ਇਹ ਚਰਖਾ ਇਹ।
ਹੂੰ। ਚੱਲ ਹੁਣ।
ਪ੍ਰੋਗਰਾਮ ਤਾਂ ਮੈਨੂੰ ਲੱਗਦਾ ਇਹਨਾਂ ਦਿਨਾਂ 'ਚ ਹੁੰਦਾ ਹੈ ਨਾ।
ਹਾਂ ਹਾਂ।
ਹਾਂ, ਪੁਰਾਣੀਆਂ ਚੀਜ਼ਾਂ ਦਿਖਾਉਂਦੇ ਆ ਫਿਰ, ਪੁਰਾਣਾ ਕਲਚਰ ਮਤਲਬ ਇਹਨਾਂ 'ਚ ਦਿਖਾਉਂਦੇ ਆ।
ਹਾਂਜੀ ਹਾਂ। ਹਾਂਜੀ ਹਾਂਜੀ ਹਾਂਜੀ। ਚਲੋ ਹੁਣ ਚਾਹ ਪੀ ਲਈਏ ਪਹਿਲਾਂ।
ਪੀ ਲਓ।
ਪੀਓ।
ਜੈਸਮੀਨ ਨੂੰ ਨੀਂਦ ਆਉਣ ਲੱਗ ਗਈ, ਵਾਹ ਕੇ ਵਾਸੀਆਂ ਲੰਦੀ ਇਹ।
ਪਤਾ ਨਹੀਂ ਕਿਆ ਹੋ ਗਿਆ। ਹਾਂ, ਛੇਤੀ ਚੱਲੀਏ ਯਾਰ, ਫਿਰ ਆਪਾਂ ਵੀ ਘਰ ਵੀ ਚੱਲ ਕੇ ਸੌਂਈਏ।
ਲੈ।
ਲੈ ਲੈ।
ਮੰਮੀ ਦੀ ਖਬਰ ਲੈ ਲਈ, ਹੁਣ ਮੰਮੀ ਠੀਕ ਹੈ।
ਹਾਂ।
ਅੱਛਾ ਰਵਿੰਦਰ ਦਾ ਜੀ,
ਦੋ ਕੁ ਗਲਤੀਆਂ, ਰਵਿੰਦਰ ਸਿੰਘ ਪਤਾ ਕਿਆ, ਦੋ ਕੁ ਗਲਤੀਆਂ ਕਰ ਲਓ, ਮੰਮੀ ਦਾ ਬੀਬੀ ਬਾਜ ਜਾਣਾ, ਬਸ ਠੀਕ ਆ।
ਹਾਂ, ਅੱਛਾ।
ਹਾਂ।
ਦੱਸ।
ਰਵਿੰਦਰ ਨੇ ਤਾਂ ਰਹਿਣਾ ਹੈ ਤੇ ਜਾਣਾ ਆਪਣਾ ਜਾ।
ਪੁੱਛ ਲਓ, ਰੱਖ ਲਓ, ਮੈਂ ਚੱਲ ਜਾਂਦੀ ਹਾਂ।
ਹਾਂ, ਇਹ ਜਿਹਾ ਨਹੀਂ ਹੈਗਾ, ਮੇਰਾ ਪੁੱਤ ਰਹਿ ਸਕਦਾ।
ਹਾਂ, ਤੈਨੂੰ ਤੁਰ ਕੇ ਜਾਣਾ
ਹਾਂ।
ਰੱਖ ਲਓ।
ਪੈਣਾ।
ਨਾ, ਇਹ ਗੱਲਾਂ ਛੱਡ ਦੋ।
ਚਲੇ ਜਾਣਾ ਤੇ ਤੁਰ ਕੇ ਹੀ ਲੰਘ ਜਾਣਾ।
ਅੰਕਲ ਮਿਲ ਜਾਂਦੇ ਇੱਥੇ ਮੈਨੂੰ ਪਿੰਡ ਵਾਲੇ ਕਈ।
ਹਾਂ।
ਹਾਂ ਪੁੱਤ, ਮੈਂ ਅੰਕਲ ਜੀ ਉੱਥੇ ਤੱਕ ਛੱਡ ਦੋ, ਛੱਡ ਦਿੰਦੇ।
ਚਲੋ ਜੀ, ਪੀ ਲਈਏ ਹੁਣ ਚਾਹ ਪਹਿਲਾਂ। ਜੈਸਮੀਨ, ਜੌਂ ਤਾਂ ਭਾਈ ਗੰਗੌਰਾਂ ਤਾਂ ਮੰਮੀ ਰਾਂ ਦੀਆਂ ਵੀ ਵਧੀਆ ਹੋ ਗਈਆਂ।
ਹਾਂ, ਬਹੁਤ ਵਧੀਆ।
ਮੰਮੀ, ਆਹ ਕਾਵਾਂ ਕੂਆਂ ਤੇ ਰੱਖਿਆ ਬਾਈ ਉੱਪਰ।
ਹਾਂ, ਕਾਉ ਨਹੀਂ ਤੇ ਹਟਦੇ ਤਾਂ ਮੈਂ ਉੱਪਰ ਰੱਖਿਆ ਵੇ।
ਹਾਂ। ਨਾ ਨਾ।
ਇਹ ਗਮਲੇ ਮੈਂ ਲੈ ਕੇ ਆਈ ਤੀ।
ਕਿਹੜੇ?
ਹਾਂ, ਦੋ।
ਅੱਛਾ, ਪਲਾਸਟਿਕ ਦੇ ਆ ਇਹ?
ਹਾਂ, ਤੇ ਉਹ ਜਿਹੜੀ ਉਹ ਰਾਤ ਉਹ ਰਾਣੀ ਦੁਪਹਿਰ ਖਿੜੀ, ਉਹ ਵੀ ਗਮਲੇ ਮੈਂ ਹੀ ਲੈ ਕੇ ਆਈ ਤੀ, ਉਹ ਲਾਈ ਵੀ ਮੈਂ ਹੀ ਤੀ ਦੁਪਹਿਰ ਖਿੜੀ।
ਹਾਂ, ਆਹ ਵਾਲੀ ਹੈ।
ਹਾਂ।
ਅੱਛਾ।
ਹਾਂ,
ਜੋ ਤਾਂ ਵਧੀਆ ਹੋ ਗਿਆ ਰਵਿੰਦਰ।
ਜੌਂ ਵਧੀਆ ਹੋ ਗਏ। ਹਾਂਜੀ ਹਾਂ।
ਅੰਬ ਦੀ ਗੱਡੀ ਖੜੀ ਹੋਈ।
ਦੁਪਹਿਰ ਖੜੀ ਚ ਨੀਲ ਪੈ ਗਿਆ।
ਨਾ, ਦੁਪਹਿਰ ਨੂੰ ਖਿੜਦੇ ਆ ਨਾ ਫੁੱਲ।
ਹੁਣ ਨੀਲ ਪੈ ਗਿਆ ਵਿੱਚ, ਮੈਂ ਉਹੀ ਕਹਿੰਦਾ ਕਾਹ ਲੱਗੀ ਹੋਈ ਆ।
ਨੀਲ ਵੀ ਪਾਤਾ ਮੰਮੀ।
ਲਓ ਜੀ, ਜੀਰੀਆਂ ਹੁਣ ਆ ਗਈਆਂ ਤਕਰੀਬਨ ਸਾਰਿਆਂ ਦੀਆਂ ਹੀ।
ਇਹਦੇ ਵਿੱਚ ਯੈਲੋ ਯੈਲੋ ਕਿਉਂ ਹੋਈ ਵੀ ਆ?
ਕਿਹੜੀ?
ਪੱਕ ਗਈ, ਮਤਲਬ ਪੱਕ ਗਈ ਉਹ?
ਯੈਲੋ ਜਿਹੜੀ ਹੋਈ ਜਾਂਦੀ ਉਹ ਪੱਕ ਗਈ ਬਸ ਸਮਝ ਲਾ।
ਹਾਂ,
ਓਕੇ, ਵੀ ਇਹਨੂੰ ਵੱਢ ਲਓ।
ਹੂੰ।
ਇਹ ਤਾਂ ਬਸ
ਆਪਣੀ ਉਹ ਲਾਸਟ, ਆਪਣੀ ਲਾਸਟ ਚ ਪੱਕ ਗਈ ਕਿ ਗ੍ਰੀਨ ਆ?
ਉੱਥੇ ਉਹ ਗੰਨੇ ਵਾਲਾ ਨਾ ਪਾਣੀ ਆਉਂਦਾ, ਇੱਧਰ ਗੰਨਾ ਬੀਜਿਆ ਵਾ ਜਿਹੜਾ, ਉਧਰ ਜੋ ਉਹੀ ਆਪਣਾ, ਹਾਂ, ਉਹ ਸਿੱਧਾ ਹੀ ਪਾਣੀ ਜਾਂਦਾ।
ਅੱਛਾ ਜੀ। ਹਾਂਜੀ ਹਾਂ। ਉਹ ਚੋਆ ਜਿਹਾ ਨਿਕਲਦਾ, ਹਾਂਜੀ ਹਾਂ।
ਹੁਣ ਉਹ ਬੰਦ ਕਰਨਾ ਪੈਣਾ, ਪਾਣੀ ਬੰਦ ਕਰਨਾ ਪੈਣਾ ਤਾਂ ਉੱਥੇ ਮਾੜਾ ਮੋਟਾ ਸੁੱਕੂਗਾ ਤਾਂ ਵੱਢ ਹੋਣਾ, ਨਹੀਂ ਤਾਂ ਗਿੱਲਾ।
ਅੱਛਾ ਜੀ। ਤਾਂ ਵੱਢ ਹੋਣੀ ਹੈ। ਹਾਂ, ਆਹੋ, ਨਹੀਂ ਤਾਂ ਸੁੱਕਦਾ ਹੀ ਨਹੀਂ ਹੋਣਾ ਜੀ।
ਹਾਂ, ਨਹੀਂ ਤਾਂ ਗਿੱਲਾ ਹੀ ਰਹਿੰਦਾ।
ਹੂੰ ਹੂੰ ਹੂੰ, ਆਹੋ, ਇੱਥੇ ਕਿਤੇ ਚੋਆ ਜਿਹਾ ਜਾਂਦਾ ਹਨਾ ਜੀ ਉੱਥੇ ਤੇ।
ਹਾਂ, ਉਹ ਗੰਨੇ ਚ ਨੂੰ ਹੋ ਕੇ ਪਾਣੀ ਫੇਰ ਗਾਹਾਂ ਜਾਂਦਾ।
ਹਾਂ। ਹਾਂਜੀ ਹਾਂ ਹਾਂ ਹਾਂ।
ਚੱਲ ਥੋੜੀਆਂ ਬਹੁਤੀਆਂ ਪਰਮਾਤਮਾ ਸਭ ਦੀ ਝੋਲੀ ਚ ਪਾਵੇ।
ਚਲੋ ਫਿਰ ਹੁਣ ਚੱਲੀਏ ਆਪਾਂ।
ਨਹੀਂ ਨਹੀਂ, ਬਿਲਕੁਲ ਬਿਲਕੁਲ, ਹਾਂਜੀ।
ਹਾਂ, ਸਭ ਨੂੰ ਆਸ ਹੁੰਦੀ ਹੈ, ਪਰ ਨੁਕਸਾਨ ਜਿਹੜਾ ਹੋਇਆ ਹੁਣ ਉਹ ਤਾਂ ਹੱਥ ਨਹੀਂ ਆਉਣਾ, ਜਿਹੜਾ ਹੜ੍ਹਾਂ ਕਰਕੇ।
ਹਾਂ ਜੀ ਹਾਂ ਹਾਂ ਹਾਂ। ਬਿਲਕੁਲ ਬਿਲਕੁਲ, ਹਾਂਜੀ।
ਹੂੰ,
ਉਹਦੀ ਭਰਪਾਈ ਤਾਂ ਚਲੋ ਹੋ ਨਹੀਂ ਸਕਦੀ।
ਉਹੀ ਤਾਂ ਗੱਲ ਆ।
ਹਾਂਜੀ ਹਾਂ।
ਚੱਲ ਜੋ ਕੁਦਰਤ ਨੂੰ ਮਨਜ਼ੂਰ ਉਹੀ ਹੋਣਾ।
ਬਿਲਕੁਲ ਬਿਲਕੁਲ ਜੀ। ਚਲੋ ਫਿਰ ਚੱਲੀਏ ਜੀ।
ਰਹੋ ਤੁਸੀਂ ਅੱਜ ਨਹੀਂ?
ਨਹੀਂ ਮੰਮੀ, ਕਿੱਥੇ ਜੀ, ਤੁਹਾਨੂੰ ਪਤਾ ਤਾਂ ਹੈਗਾ।
ਹਾਂ, ਚੱਲ ਕੋਈ ਨਾ।
ਕਿਸੇ ਦਿਨ ਸੁਪਨਾ ਪੂਰਾ ਕਰ ਜਿਓ ਮੰਮੀ ਦਾ, ਸਵੇਰੇ ਆ ਕੇ ਰਾਤ ਲਾ ਕੇ ਅਗਲੇ ਦਿਨ ਰਾਤ ਨੂੰ ਚਲ ਜਿਓ।
ਹੂੰ ਹੂੰ।
ਹਾਂ ਹਾਂ, ਕਰ
ਚਲ ਕੋਈ ਨਹੀਂ, ਕੋਈ ਨਹੀਂ, ਮਾਰ ਜੂਗੇ ਜੀ ਕਿਸੇ ਦਿਨ ਗੇੜਾ।
ਕਿਸੇ ਦਿਨ ਕੋਈ ਨਹੀਂ।
ਕੋਈ ਨਾ, ਕੋਈ ਨਾ।
ਚਲੋ ਠੀਕ ਆ ਮੰਮੀ ਫੇਰ, ਹੈਂ ਜੀ,
ਚਲੋ ਚੱਲੀਏ ਹੁਣ।
ਠੀਕ ਹੈ, ਠੀਕ ਆ ਪੁੱਤ।
ਚੰਗਾ ਜੀ।
ਚੰਗਾ ਮੰਮੀ, ਹੁਣ ਮੈਂ ਜ਼ਿਆਦਾ ਆਉਂਗੀ ਜਦ ਮਾਸੀ ਆ ਜੂਗੀ।
ਠੀਕ ਆ, ਆਪਣਾ ਖਿਆਲ ਰੱਖ।
ਚਲੋ ਠੀਕ ਆ, ਅਗਲੇ ਬਲੌਗ 'ਚ ਮਿਲਦੇ ਆ ਜੀ। ਸਰਦਾਰ ਜੀ ਤੇ ਬੋਲ ਨਹੀਂ ਤਾਂ ਹੋਇਆ, ਮੈਂ ਬੋਲਦੀ ਆ। ਇਹ ਬੰਬ ਦੀਆਂ ਚੱਪਲਾਂ ਵੀ ਨਹੀਂ ਪਈਆਂ ਇਹਦੇ, ਨਹੀਂ ਤਾਂ ਉਹਨੂੰ ਇਹ ਕਿਸੀਆਂ ਕਰਕੇ ਹਾਏ ਬੰਬ ਕਦੇ ਨਹੀਂ ਕਰਾ ਨੂੰ ਆਇਆ ਹੁੰਦਾ ਹੁੰਦਾ ਆ।
ਰੱਖ ਤੇ ਅੰਦਰ।
ਚਲੋ ਠੀਕ ਆ ਜੀ, ਮਿਲਦੇ ਤੁਹਾਨੂੰ ਕਿਸੇ ਅਗਲੇ ਵਲੌਗ 'ਚ।
ਚਲੋ ਚਲੋ।
ਚਲ।